ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ surinder Singh dalla। Dalla ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਧੰਨਵਾਦ।
Dalla ਸਾਹਿਬ, ਜਿਉਂ-ਜਿਉਂ ਮਾਘੀ ਦਾ ਮੇਲਾ ਨਜ਼ਦੀਕ ਆ ਰਿਹਾ, ਸਿਆਸੀ ਕਾਨਫਰੰਸ ਹੋਣੀ ਆ, ਤਿਉਂ-ਤਿਉਂ ਸਿਆਸੀ ਪਾਰਟੀਆਂ ਸਰਗਰਮ ਹੋ ਰਹੀਆਂ। ਪਰ ਮੈਂ ਤੁਹਾਤੋਂ ਇਹ ਜਾਣਨਾ ਚਾਹੂੰਗਾ ਜਾਂ ਦਰਸ਼ਕ ਵੀ ਇਹ ਜਾਣਨਾ ਚਾਹਣਗੇ ਕਿ ਅਕਾਲੀ ਦਲ ਸੁਖਬੀਰ ਧੜਾ ਜਿਹੜਾ, ਉਹਨਾਂ ਨੇ ਇਲਜ਼ਾਮ ਤਰਾਸ਼ੀਆਂ ਦਾ ਜਿਹੜਾ ਦੌਰ ਹੈ ਜਥੇਦਾਰ ਹਰਪ੍ਰੀਤ ਸਿੰਘ ਦੇ ਉੱਤੇ, ਉਹ ਤੇਜ਼ ਕਰ ਦਿੱਤਾ। ਹੁਣ ਖਬਰ ਇਹ ਨਿਕਲ ਕੇ ਸਾਹਮਣੇ ਆ ਰਹੀ ਹੈ ਵੀ ਜਥੇਦਾਰ ਸਾਹਿਬ ਨੇ ਤਾਂ ਕਹਿੰਦੇ ਬਹੁਤ ਸਾਰੀਆਂ ਗੜਬੜੀਆਂ ਕੀਤੀਆਂ ਔਰ ਇਹ ਗੜਬੜੀਆਂ ਵੀ ਜਿਹੜੀਆਂ ਨੇ ਇਹ ਪੈਸੇ ਦੇ ਨਾਲ ਜੁੜੀਆਂ ਹੋਈਆਂ ਨੇ। ਬੰਟੀ ਰੋਮਾਣਾ ਜਿਹੜੇ ਅਕਾਲੀ ਦਲ ਦੇ ਆਗੂ ਹੈ, ਉਹ ਇਹ ਸਭ ਇਲਜ਼ਾਮ ਜਥੇਦਾਰ ਹਰਪ੍ਰੀਤ ਸਿੰਘ ਦੇ ਉੱਤੇ ਲਗਾ ਰਹੇ।
ਦੇਖੋ, ਪਿਛਲੇ ਕੁਝ ਦਿਨਾਂ ਤੋਂ ਸ਼੍ਰੋਮਣੀ ਅਕਾਲੀ ਦਲ ਇਹਨਾਂ ਇਲਜ਼ਾਮਾਂ ਦਾ ਸਾਹਮਣਾ ਕਰ ਰਿਹਾ ਹੈ ਕਿ ਕਿਤੇ ਨਾ ਕਿਤੇ ਜਦੋਂ ਦੀ 2 ਦਸੰਬਰ ਦੀ ਸਜ਼ਾ ਸੁਣਾਈ ਗਈ ਹੈ ਸੁਖਬੀਰ ਸਿੰਘ badal ਨੂੰ ਔਰ ਬਾਕੀ ਮੰਤਰੀਆਂ ਨੂੰ, ਬਾਕੀ ਸਾਥੀਆਂ ਨੂੰ, ਇਹ ਇਲਜ਼ਾਮ ਸੁਖਬੀਰ ਸਿੰਘ badal ਧੜੇ ਤੇ ਲੱਗਦੇ ਨੇ ਕਿ ਉਹ ਨਾਖੁਸ਼ ਨੇ। ਔਰ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਜਾਂਚ ਕਮੇਟੀ ਬਿਠਾ ਦਿੱਤੀ ਹੈ, ਇੱਕ ਸ਼ਿਕਾਇਤ ਤੋਂ ਬਾਅਦ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਤੇ ਇਹ ਕਮੇਟੀ ਬਿਠਾਉਣ ਤੋਂ ਬਾਅਦ ਇਹ ਇਲਜ਼ਾਮ ਹੋਰ ਭਖੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਇਸ਼ਾਰੇ ਤੇ ਹਰਜਿੰਦਰ ਸਿੰਘ ਧਾਮੀ ਹੋਣਾਂ ਤੋਂ ਇਹ ਸਭ ਕੁਝ ਕਰਾਇਆ ਜਾ ਰਿਹਾ ਹੈ। ਇਹ ਇਲਜ਼ਾਮ ਨੇ ਵਿਰੋਧੀਆਂ ਦੇ ਸੁਖਬੀਰ ਸਿੰਘ badal ਧੜੇ ਤੇ। ਦੇਖੋ, ਅੱਜ ਅਕਾਲੀ ਦਲ ਦੀ ਜੋ ਸਥਿਤੀ ਹੈ, ਮੈਨੂੰ ਲੱਗਦਾ ਹੈ ਇਹ ਕਿਹਾ ਜਾ ਸਕਦਾ ਹੈ ਕਿ ਇੱਕ ਪਾਸੇ ਸੁਖਬੀਰ ਧੜਾ, ਦੂਜੇ ਪਾਸੇ ਬਾਗੀ ਧੜਾ, ਗੱਲ ਉੱਥੇ ਹੀ ਖੜੀ ਹੈ ਜਿੱਥੇ 2 ਦਸੰਬਰ ਤੋਂ ਪਹਿਲਾਂ ਖੜੀ ਸੀ, ਕਿਉਂਕਿ 2 ਦਸੰਬਰ ਦੇ ਫੈਸਲੇ ਇਨ ਬਿਨ ਮੰਨ ਲਏ ਹੋਣ, ਇਹ ਸੁਨੇਹਾ ਜਾਂ ਮਿਲਿਆ ਨਹੀਂ, ਇਹ ਪ੍ਰਤੀਤ ਹੋਇਆ ਨਹੀਂ ਕਿ ਸੁਖਬੀਰ ਧੜੇ ਨੇ ਸਾਰੇ ਫੈਸਲੇ ਹੁਕਮ ਸ਼੍ਰੀ ਅਕਾਲ ਤਖਤ ਸਾਹਿਬ ਦੇ ਮੰਨ ਲਏ ਹੋਣ। ਭਾਵੇਂ ਅਕਾਲੀ ਦਲ ਦੇ ਲੀਡਰ, ਦੇਖੋ ਮੈਂ ਤਾਂ ਇੱਕ ਗੱਲ ਤੋਂ ਹੈਰਾਨ ਆ ਕਿ ਦਲਜੀਤ ਸਿੰਘ ਚੀਮਾ ਉਹਨਾਂ ਨੇ ਕਿਹਾ ਸੀ ਜਦੋਂ ਮਾਛੀਵਾੜਾ ਸਾਹਿਬ ਜਾ ਕੇ ਮਿਲੇ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਉਹਨਾਂ ਨੂੰ, ਡਾਕਟਰ ਦਲਜੀਤ ਸਿੰਘ ਚੀਮਾ ਨੇ ਕਿਹਾ ਸੀ ਕਿ ਸ਼ਹੀਦੀ ਦਿਹਾੜੇ ਦੇ ਦਿਨ ਚੱਲ ਰਹੇ ਨੇ, ਇਸ ਤੋਂ ਬਾਅਦ ਅਸੀਂ ਵਰਕਿੰਗ ਕਮੇਟੀ ਦੀ ਬੈਠਕ ਸੱਦਾਂਗੇ। ਹੁਣ ਤਾਂ ਤੁਸੀਂ ਵੇਖੋ, ਅੱਜ ਅਸੀਂ 5 ਜਨਵਰੀ ਚ ਆ ਗਏ ਹਾਂ, ਸ਼ਹੀਦੀ ਜੋੜ ਮੇਲ ਤੋਂ ਬਾਅਦ ਕਿੰਨੇ ਦਿਨ ਨਿਕਲ ਗਏ। ਔਰ ਮੈਂ ਗਿਆਨੀ ਹਰਪ੍ਰੀਤ ਸਿੰਘ ਦੀ ਗੱਲ ਤੇ ਵਾਪਸ ਆਉਣਾ, 2 ਦਿਨ ਪਹਿਲਾਂ ਅਕਾਲੀ ਦਲ ਦੇ ਸੀਨੀਅਰ ਲੀਡਰਾਂ ਦੀ meeting ਹੋਈ ਹੈ ਅਕਾਲੀ ਦਲ ਦੇ ਦਫ਼ਤਰ, ਜਿਹਦੇ ਵਿੱਚ ਦਲਜੀਤ ਸਿੰਘ ਚੀਮਾ, ਜਿੱਥੋਂ ਤੱਕ ਮੈਂ ਉਹਨਾਂ ਦਾ ਟਵੀਟ ਪੜ੍ਹਿਆ, ਦਲਜੀਤ ਸਿੰਘ ਚੀਮਾ ਸ਼ਾਮਲ ਹੋਏ, ਮੈਂ ਮਾਫੀ ਚਾਹੂੰਗਾ ਅਗਰ ਉਹ ਨਹੀਂ ਗਏ, ਪਰ ਜੋ ਟਵੀਟ 'ਚ ਲਿਖਿਆ ਹੋਇਆ ਹੈ ਮੈਂ ਉਹਦੇ ਹਿਸਾਬ ਨਾਲ ਗੱਲ ਕਰ ਰਿਹਾ, ਉਹ ਦਲਜੀਤ ਸਿੰਘ ਚੀਮਾ ਦਾ ਜ਼ਿਕਰ ਹੈ। ਹੁਣ ਅਕਾਲੀ ਦਲ ਦੇ ਲੀਡਰ ਮਾਘੀ ਕਾਨਫਰੰਸ ਦੇ ਸਬੰਧ 'ਚ ਤਿਆਰੀਆਂ ਦੀਆਂ ਮੀਟਿੰਗਾਂ ਤਾਂ ਕਰ ਰਹੇ ਨੇ, ਪਰ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਤੋਂ ਬਾਅਦ ਵਰਕਿੰਗ ਕਮੇਟੀ ਕੋਲੇ ਸਮਾਂ ਨਹੀਂ ਕਿ ਉਹ ਇਕੱਠੀ ਹੋ ਕੇ ਬਹਿ ਜੇ। ਔਰ ਇਹ ਵੀ ਖਬਰਾਂ ਮੀਡੀਆ ਦਾ ਹਿੱਸਾ ਬਣ ਰਹੀਆਂ ਨੇ ਸੰਦੀਪ ਜੀ ਕਿ ਸੁਖਬੀਰ ਬਾਦਲ ਦੇ ਧੜੇ ਦੇ ਵਿੱਚ ਵੀ ਵੱਖ-ਵੱਖ ਸੁਰ ਨੇ ਵਰਕਿੰਗ ਕਮੇਟੀ ਦੀ ਬੈਠਕ ਨੂੰ ਲੈ ਕੇ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਪ੍ਰਵਾਨਗੀ ਨੂੰ ਲੈ ਕੇ। ਔਰ ਮੈਨੂੰ ਇਹ ਲੱਗਦਾ ਹੈ ਕਿ ਜਿਹੜੀ 7 ਮੈਂਬਰੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਬਣਾਈ ਸੀ, ਸਿੰਘ ਸਾਹਿਬਾਨਾਂ ਨੇ, ਅਗਰ 1-2 ਦਿਨ, 2-4 ਦਿਨ ਵਰਕਿੰਗ ਕਮੇਟੀ ਦੀ ਬੈਠਕ ਨਹੀਂ ਹੁੰਦੀ, ਜਿਹੜੀ ਉਹ 7 ਮੈਂਬਰੀ ਕਮੇਟੀ ਹੈ, ਮੈਨੂੰ ਪਤਾ ਲੱਗਿਆ ਭਾਵੇਂ ਹਰਜਿੰਦਰ ਸਿੰਘ ਧਾਮੀ ਤਾਂ ਐਸਜੀਪੀਸੀ ਦੇ ਵੀ ਪ੍ਰਧਾਨ ਨੇ, ਉਸ ਕਮੇਟੀ ਦੇ ਮੈਂਬਰ ਵੀ ਆਪਣੇ ਤੌਰ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲਣ ਲਈ ਜਾ ਸਕਦੇ ਨੇ। ਇਸ ਬਾਰੇ ਸੋਚ ਵਿਚਾਰ ਉਹ ਕਰ ਰਹੇ ਨੇ। ਇੱਕ ਬਹੁਤ ਭਰੋਸੇਯੋਗ ਲੀਡਰ ਤੋਂ ਇਸ ਗੱਲ ਦਾ ਪਤਾ ਲੱਗਿਆ। ਹੁਣ ਸਿੰਘ ਸਾਹਿਬਾਨਾਂ ਦੀ ਬਣਾਈ ਹੋਈ ਕਮੇਟੀ ਅਗਰ ਵਰਕਿੰਗ ਕਮੇਟੀ ਉਹਦੇ ਤੇ ਵਿਚਾਰ ਹੀ ਨਹੀਂ ਕਰਦੀ, ਵਰਕਿੰਗ ਕਮੇਟੀ meeting ਹੀ ਨਹੀਂ ਕਰਦੀ, ਤੇ ਅਗਰ ਉਹ ਸਾਰੇ ਮੈਂਬਰ ਇਕੱਠੇ ਹੋ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਲੇ ਜਾਂ ਸਾਰੇ ਸਿੰਘ ਸਾਹਿਬਾਨਾਂ ਕੋਲੇ ਜਾਂਦੇ ਨੇ, ਤੇ ਉਹ ਜ਼ਰੂਰ ਸਿੰਘ ਸਾਹਿਬਾਨ ਵੀ ਇਸ ਗੱਲ ਦਾ ਫਿਰ ਨੋਟਿਸ ਲੈ ਸਕਦੇ ਨੇ ਕਿ ਆਖਰ ਵਰਕਿੰਗ ਕਮੇਟੀ ਫੈਸਲਾ ਇਸ ਕਮੇਟੀ ਬਾਰੇ ਕਿਉਂ ਨਹੀਂ ਕਰ ਰਹੀ। ਔਰ ਮੈਨੂੰ ਇਹ ਲੱਗਦਾ ਹੈ ਜਿਵੇਂ ਜਿਵੇਂ ਦਿਨ ਸੰਦੀਪ ਜੀ ਅੱਗੇ ਵਧ ਰਹੇ ਨੇ, ਸ਼੍ਰੋਮਣੀ ਅਕਾਲੀ ਦਲ ਸਿਆਸੀ ਪੱਖੋਂ ਪੰਥਕ ਵੋਟਰਾਂ ਦੇ ਵਿੱਚ ਕਮਜ਼ੋਰ ਹੋ ਰਿਹਾ। ਹੁਣ ਅਕਾਲੀ ਦਲ ਦੀ ਲੀਡਰਸ਼ਿਪ ਇਹ ਨਹੀਂ ਕਹਿ ਸਕਦੀ ਕਿ ਮੀਡੀਆ ਜਾਣਬੁੱਝ ਕੇ ਅਕਾਲੀ ਦਲ ਦੇ ਪ੍ਰਤੀ ਨਾ ਪੱਖੀ ਗੱਲਾਂ ਕਰਦਾ ਹੈ। ਜਦੋਂ ਅਕਾਲੀ ਦਲ ਦੀ ਲੀਡਰਸ਼ਿਪ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਉਸ ਰੂਪ ਚ ਪ੍ਰਵਾਨ ਕਰਦੀ ਨਜ਼ਰ ਹੀ ਨਹੀਂ ਆ ਰਹੀ, ਇਹ ਤਾਂ ਪਿੰਡ-ਪਿੰਡ ਗੱਲਾਂ ਹੋਣ ਲੱਗੀਆਂ ਹੁਣ। ਇਹ ਤਾਂ ਕੱਲ ਮੈਂ ਸ਼ਾਮ ਨੂੰ ਕਿਸੇ ਧਾਰਮਿਕ ਥਾਂ ਦੇ ਕੋਲੋਂ ਲੰਘਿਆ, ਉੱਥੇ ਲੋਕ ਇਹੀ ਗੱਲਾਂ ਕਰ ਰਹੇ ਸੀ। ਜਦੋਂ ਉਹਨਾਂ ਨੇ ਮੈਨੂੰ ਪਛਾਣ ਲਿਆ ਵੀ dalla ਸਾਹਿਬ ਚਲੋ ਪੱਤਰਕਾਰ ਨੇ, ਮੇਰੇ ਨਾਲ ਗੱਲ ਤੁਰੀ ਤੇ ਲੋਕਾਂ ਨੇ ਨਾਰਾਜ਼ਗੀ ਪ੍ਰਗਟ ਕੀਤੀ ਵੀ ਪਤਾ ਨਹੀਂ ਅਕਾਲੀ ਦਲ ਕਿਉਂ ਨਹੀਂ ਇਹ ਹੁਕਮਾਂ ਨੂੰ ਮੰਨ ਰਿਹਾ, ਅਕਾਲੀ ਦਲ ਇਹ ਹੁਕਮਾਂ ਨੂੰ ਮੰਨੇ ਤੇ ਗੱਲ ਅੱਗੇ ਤੁਰੇ। ਸੋ ਕੁੱਲ ਮਿਲਾ ਕੇ ਮਾਘੀ ਕਾਨਫਰੰਸ ਦੀ ਤਿਆਰੀ ਲਈ ਮੀਟਿੰਗਾਂ ਹੋ ਰਹੀਆਂ ਨੇ, ਪਰ ਵਰਕਿੰਗ ਕਮੇਟੀ ਦਾ ਹਜੇ ਤੱਕ ਕੋਈ ਅਤਾ ਪਤਾ ਨਹੀਂ। ਪਰ ਫਿਰ ਵੀ ਆਪਾਂ ਉਮੀਦ ਕਰਦੇ ਹਾਂ ਕਿ ਦੇਰ ਆਏ ਦਰੁਸਤ ਆਏ, ਹੋ ਸਕਦਾ ਹੈ ਅੱਜ ਕੱਲ੍ਹ 'ਚ ਹੀ ਵਰਕਿੰਗ ਕਮੇਟੀ ਦਾ ਕੋਈ ਟਵੀਟ ਆ ਜਾਏ ਕਿ ਵਰਕਿੰਗ ਕਮੇਟੀ ਇਕੱਠੀ ਹੋ ਕੇ ਫੈਸਲੇ ਕਰ ਰਹੀ ਹੈ। ਸੋ ਅਕਾਲੀ ਦਲ ਦੇ ਲਈ ਸਥਿਤੀ ਚੰਗੀ ਨਹੀਂ, ਜਿਹੜੀ ਤੁਸੀਂ ਹੁਣ ਬੰਟੀ ਰੋਮਾਣਾ ਵਾਲੀ ਗੱਲ ਕੀਤੀ ਸੀ। ਦੇਖੋ, ਅਕਾਲੀ ਦਲ ਦੇ ਕਈ ਲੀਡਰ ਹੁਣ ਤਾਂ ਗੱਲਾਂ ਗੱਲਾਂ 'ਚ ਖੁੱਲ੍ਹ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਉੱਤੇ ਖੁੱਲ੍ਹੇ ਸਵਾਲ ਖੜ੍ਹੇ ਕਰ ਰਹੇ ਨੇ। ਇੱਕ ਵੱਡੇ ਚੈਨਲ ਤੇ ਇੱਕ ਪੱਤਰਕਾਰ ਨੂੰ ਇੰਟਰਵਿਊ ਦੇ ਰਹੇ ਸੀ ਬੰਟੀ ਰੋਮਾਣਾ, ਪਰਮਬੰਸ ਸਿੰਘ ਬੰਟੀ ਰੋਮਾਣਾ, ਔਰ ਉਹ ਪੱਤਰਕਾਰ ਨੂੰ ਇਹ ਸਵਾਲ ਕਰ ਰਹੇ ਨੇ ਵੀ ਤੁਹਾਨੂੰ ਨਹੀਂ ਪਤਾ ਜੀ ਵੀ ਕਿੰਨੇ ਇਲਜ਼ਾਮ ਉਹਨਾਂ ਨੇ ਮੋਰਲ ਪੱਖੋਂ ਵੀ ਹੈ ਔਰ ਫਾਈਨੈਂਸ਼ੀਅਲ ਗੜਬੜੀਆਂ ਦੇ ਵੀ ਹੈ। ਉਹ ਕਹਿੰਦੇ ਮੈਂ ਨਹੀਂ ਇਹ ਇਲਜ਼ਾਮ ਲਾ ਰਿਹਾ, ਇਹ ਤਾਂ ਸੋਸ਼ਲ ਮੀਡੀਆ ਤੇ ਡਾਕੂਮੈਂਟ ਨੇ। ਇਲਜ਼ਾਮ ਇਹ ਲੱਗਿਆ ਹੈ ਕਿ ਜਿਹੜੀ ਕੋਠੀ ਲਈ ਬਠਿੰਡੇ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ, ਹਾਲਾਂਕਿ ਪਰਮਬੰਸ ਸਿੰਘ ਬੰਟੀ ਰੋਮਾਣਾ ਦੇ ਇਲਜ਼ਾਮ ਦਾ ਆਧਾਰ ਵੀ ਸੋਸ਼ਲ ਮੀਡੀਆ ਤੇ ਕਹਿੰਦੇ ਕੋਈ ਡਾਕੂਮੈਂਟ ਹੈ, ਇਸ ਕਰਕੇ ਇਹ ਤਾਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਹੀ ਸਪਸ਼ਟ ਕਰਨਾ ਪਊਗਾ। ਪਰ ਕਹਿੰਦੇ ਉਹਨਾਂ ਨੇ ਜਿਹੜੀ ਕੋਠੀ ਲਈ ਬਠਿੰਡੇ ਦੀ ਇੱਕ ਪੌਸ਼ ਕਲੋਨੀ 'ਚ, ਸਾਰੀਆਂ ਕਲੋਨੀਆਂ ਅੱਜਕੱਲ ਵੈਸੇ ਪੌਸ਼ ਹੀ ਹੁੰਦੀਆਂ, ਕਹਿੰਦੇ ਉਹ ਕੋਠੀ ਦੀ ਰਜਿਸਟਰੀ ਉਹ 17 ਲੱਖ ਦੀ ਕਰਾਈ ਹੈ ਤੇ ਕੋਠੀ ਕਰੋੜਾਂ ਦੀ ਹੈ। ਹੁਣ ਮੈਨੂੰ ਨਹੀਂ ਪਤਾ 50 ਲੱਖ ਦੀ ਹੈ, 70 ਦੀ ਹੈ, ਕਰੋੜ ਦੀ ਹੈ ਜਾਂ 1.5 ਕਰੋੜ ਦੀ ਹੈ, ਪਰ ਆਪਾਂ ਲੋਕ ਕਹਿ ਦਿੰਦੇ ਆ ਵੀ ਕਰੋੜਾਂ ਦੀ ਕੋਠੀ ਹੈ। ਕਹਿੰਦੇ ਰਜਿਸਟਰੀ 17 ਲੱਖ ਦੀ ਕਰਾਈ ਹੈ, ਇਹਨੂੰ ਵਿੱਤੀ ਗੜਬੜੀ ਦੇ ਨਾਲ ਉਹ ਜੋੜ ਰਹੇ ਨੇ। ਹੁਣ ਪਰਮਬੰਸ ਸਿੰਘ ਬੰਟੀ ਰੋਮਾਣਾ ਜੀ ਵੀ ਜਾਂ ਗਿਆਨੀ ਹਰਪ੍ਰੀਤ ਸਿੰਘ ਜੀ ਵੀ ਇਹਦੇ ਤੇ ਅਗਰ ਕੋਈ ਗੱਲ ਕਹਿਣੀ ਚਾਹਣ ਤੇ ਅਸੀਂ ਬਿਲਕੁਲ ਉਹਨਾਂ ਦੀ ਗੱਲ ਅੱਗੇ ਵਧਾਵਾਂਗੇ। ਪਰ ਮੇਰਾ ਇਹ ਮੰਨਣਾ ਹੈ ਸੰਦੀਪ ਜੀ, ਇਹ ਕੋਈ ਬਹੁਤ ਵੱਡਾ ਕੋਈ ਫਾਈਨੈਂਸ਼ੀਅਲ ਗੜਬੜੀ ਦਾ ਮਾਮਲਾ ਨਹੀਂ। ਅਗਰ ਉਹਨਾਂ ਨੇ 17 ਲੱਖ ਦੀ ਰਜਿਸਟਰੀ ਕਰਾਈ ਹੈ ਕੋਠੀ ਦੀ, ਤੇ ਜਿਹੜੇ ਉੱਥੋਂ ਦੇ ਤਹਿਸੀਲਦਾਰ ਨੇ, ਪਟਵਾਰੀ ਨੇ, ਉਹਨਾਂ ਨੂੰ ਤਾਂ ਪਤਾ ਹੋਣਾ ਨਾ ਵੀ ਕੋਠੀ ਦੀ ਵੈਲਿਊ ਬਣਦੀ ਕਿੰਨੀ ਹੈ। ਔਰ ਉਂਝ ਵੀ ਸਾਨੂੰ ਸਾਰਿਆਂ ਨੂੰ ਪਤਾ ਹੈ, ਜਦੋਂ ਅਸੀਂ ਕਦੀ ਰਜਿਸਟਰੀਆਂ ਕਰਾਉਣੇ ਆ ਤੇ ਸਰਕਾਰੀ ਰੇਟ ਦੇ ਹਿਸਾਬ ਨਾਲ ਰਜਿਸਟਰੀ ਹੁੰਦੀ ਹੈ, ਸਰਕਾਰੀ ਰੇਟ ਦੇ ਹਿਸਾਬ ਨਾਲ ਅਸ਼ਟਾਮਾਂ ਦੀ ਫੀਸ ਜਮ੍ਹਾਂ ਹੁੰਦੀ ਹੈ। ਮਾਰਕੀਟ ਰੇਟ ਤਾਂ ਹੁੰਦੀ ਵੱਖਰੀ ਹੈ, ਭਾਵੇਂ ਕੋਈ ਫਲੈਟ ਹੋਵੇ ਤੇ ਭਾਵੇਂ ਕੋਈ ਕਿਸੇ ਦਾ ਪਲਾਟ ਹੋਵੇ, ਇਹ ਤਾਂ ਮੁੱਢ ਤੋਂ ਹੀ ਚੱਲਿਆ ਆ ਰਿਹਾ। ਹਾਲਾਂਕਿ ਚੰਡੀਗੜ੍ਹ 'ਚ ਅਜਿਹਾ ਨਹੀਂ ਹੈ, ਪਰ ਪੰਜਾਬ 'ਚ ਜੇ ਤੁਹਾਨੂੰ ਮੈਂ ਇੱਕ ਹੋਰ ਗੱਲ ਦੱਸਦਾ, ਪੰਜਾਬ ਦੇ ਵਿੱਚ ਜੇ ਤੁਸੀਂ ਤਹਿਸੀਲ 'ਚ ਜਾ ਕੇ ਕਹਿ ਦਿਓ ਵੀ ਤੁਸੀਂ ਇਸ ਮੁੱਲ ਦੀ ਰਜਿਸਟਰੀ ਕਰਾਉਣੀ ਹੈ, ਤੇ ਕਈ ਵਾਰੀ ਉੱਥੋਂ ਦੇ ਪਟਵਾਰੀ ਤੇ ਦੂਜੇ ਅਫਸਰ ਹੈਰਾਨ ਹੋ ਜਾਂਦੇ, ਉਹ ਕਹਿੰਦੇ ਜੀ ਜਿੰਨਾ ਸਰਕਲ ਰੇਟ ਹੈ ਉਨੀ ਕਰਾ ਲਓ।
ਜੀ
ਵੱਡੀ ਰਜਿਸਟਰੀ ਕਈ ਵਾਰੀ ਉਹ ਖੁੱਲੇ ਤੌਰ ਤੇ ਕਰਨਾ ਵੀ ਨਹੀਂ ਚਾਹੁੰਦੇ, ਪਤਾ ਨਹੀਂ ਇਹਦੇ ਪਿੱਛੇ ਲੌਜਿਕ ਕੀ ਹੈ। ਸੋ ਮੈਨੂੰ ਲੱਗਦਾ ਇਹ ਬਹੁਤ ਹੀ ਨਿੱਜੀ ਮਾਮਲੇ ਨੇ ਸੰਦੀਪ ਜੀ, ਹਰ ਕਿਸੇ ਨੇ ਆਪਣਾ ਘਰ ਬਣਾਉਣਾ, ਹਰ ਕਿਸੇ ਨੇ। ਹੁਣ ਕਿਸਾਨਾਂ ਦੀ ਲੜਾਈ ਕੀ ਹੈ? ਕਹਿੰਦੇ ਜੀ ਸਰਕਾਰੀ ਰੇਟ ਸਾਨੂੰ ਬਾਜ਼ਾਰੀ ਰੇਟ ਦੇ ਮੁਤਾਬਕ ਮੁਆਵਜ਼ਾ ਦਿਓ। ਹਾਂਜੀ ਸੰਦੀਪ ਜੀ।
ਸਰ, ਮੇਰਾ ਤਾਂ ਇਹੀ ਸਵਾਲ ਹੈ ਵੀ ਜਿਹੜੀ ਇਨਕੁਆਇਰੀ ਪਹਿਲਾਂ ਵਿੱਢੀ ਹੋਈ ਹੈ ਜਥੇਦਾਰ ਹਰਪ੍ਰੀਤ ਸਿੰਘ ਦੇ ਖਿਲਾਫ, ਜਿਹੜਾ ਉਹਨਾਂ ਦਾ ਪਰਿਵਾਰਕ ਮਾਮਲਾ, ਉਹਦੇ ਬਾਰੇ ਕਿਸੇ ਕਿਸਮ ਦੀ ਹਾਲੇ ਤੱਕ ਕੋਈ ਰਿਪੋਰਟ ਸਬਮਿਟ ਨਹੀਂ ਹੋਈ। ਪਹਿਲੀ ਰਿਪੋਰਟ ਸਬਮਿਟ ਨਹੀਂ ਹੋਈ, ਅਕਾਲੀ ਦਲ ਨੇ ਨਵੇਂ ਇਲਜ਼ਾਮ ਲਗਾ ਲਏ ਆ। ਮੈਨੂੰ ਇਦਾਂ ਲੱਗਦਾ ਕਿ ਇਹ ਸਾਰੀਆਂ ਜਿਹੜੀਆਂ ਇਲਜ਼ਾਮ ਤਰਾਸ਼ੀਆਂ ਨੇ ਕਿਤੇ ਅਕਾਲੀ ਦਲ ਤੇ ਬੈਕਫਾਇਰ ਨਾ ਕਰ ਜਾਣ, ਕਿਉਂਕਿ ਜਦੋਂ ਇਹਨਾਂ ਨੇ ਇਲਜ਼ਾਮ ਤੇ ਪਰਿਵਾਰਕ ਲਗਾਏ ਜਥੇਦਾਰ ਸਾਹਿਬ ਦੇ ਉੱਤੇ, ਤਾਂ ਲੋਕਾਂ ਦਾ ਇੱਕ ਵੱਡਾ ਜਿਹੜਾ ਹਿੱਸਾ ਉਹ ਜਥੇਦਾਰ ਸਾਹਿਬ ਦੇ ਹੱਕ 'ਚ ਆਇਆ ਵੀ ਭਾਈ ਉਹਨਾਂ ਦਾ ਰਿਸ਼ਤਾ ਹੈ ਹੀ ਨਹੀਂ, 18 ਸਾਲ ਪਹਿਲਾਂ ਉਹ ਖਤਮ ਹੋ ਚੁੱਕਾ। ਤੇ ਦੂਜੀ ਗੱਲ ਤੁਸੀਂ ਉਹਦੇ 'ਚ ਹੀ ਜਵਾਬ ਦੇ ਦਿੱਤਾ ਵੀ ਜੇ ਉਹ ਕੋਠੀ 17 ਲੱਖ ਦੀ ਰਜਿਸਟਰੀ ਆ ਤੇ ਕਰੋੜਾਂ ਦੀ ਆ, ਉਹ ਤਾਂ ਪਟਵਾਰਖਾਨਿਓਂ ਪਤਾ ਲੱਗ ਸਕਦਾ, ਉਹ ਤਾਂ ਤਹਿਸੀਲ ਤੋਂ ਪਤਾ ਲੱਗ ਸਕਦਾ, ਮੀਡੀਆ ਦੇ ਵਿੱਚ ਆਉਣ ਵਾਲੀ ਤੇ ਕੋਈ ਐਡੀ ਵੱਡੀ ਗੱਲ ਹੀ ਨਹੀਂ ਬਣਦੀ। ਸੋ ਮੈਨੂੰ ਲੱਗਦਾ ਇਦਾਂ ਦੀਆਂ ਇਲਜ਼ਾਮ ਤਰਾਸ਼ੀਆਂ ਜਿਹੜੀਆਂ ਅਕਾਲੀ ਦਲ ਕਰ ਰਿਹਾ, ਇਹ ਬੈਕਫਾਇਰ ਕਰਨਗੀਆਂ ਇਹਨਾਂ।
ਦੇਖੋ, ਜਦੋਂ ਕਿਸੇ ਨਾਲ ਨੈਤਿਕ ਯੁੱਧ ਹੁੰਦਾ ਹੈ, ਖੁੱਲੀ ਲੜਾਈ ਜਾਂ ਨੈਤਿਕਤਾ ਦੀ ਲੜਾਈ ਜਾਂ ਕਿਸੇ ਵੀ ਕਿਸਮ ਦੀ ਕਿਸੇ ਨਾਲ ਜਦੋਂ ਨਾਰਾਜ਼ਗੀ ਹੁੰਦੀ ਹੈ, ਇਸ ਤਰ੍ਹਾਂ ਦੇ ਇਲਜ਼ਾਮ ਲੱਗਦੇ ਨੇ। ਜਥੇਦਾਰ ਗਿਆਨੀ ਉਹਨਾਂ ਨੇ ਵੀ ਕਿਹਾ ਸੀ ਵੀ ਜੇ ਇਹ ਗੱਲ ਤੁਰੀ ਤੇ ਇਹ ਬਹੁਤ ਦੂਰ ਤੱਕ ਜਾ ਸਕਦੀ ਹੈ। ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਕੋਲੇ ਵੀ ਰਾਸ਼ਨ ਪਿਆ ਹੋਊਗਾ। ਅਗਰ ਕੱਲ ਨੂੰ ਦੇਖੋ, ਉਹ ਇੰਤਜ਼ਾਰ ਕਰ ਰਹੇ ਨੇ ਨਾ ਵੀ ਇਹ ਕਮੇਟੀ ਜਿਹੜੀ ਬਣਾਈ ਹੈ, ਹੁਣ ਤਾਂ ਉਹਨੂੰ ਵੈਸੇ ਹੀ ਮਹੀਨਾ ਅੱਗੇ ਪਾਤਾ ਸੀ ਕੁਝ ਦਿਨ ਪਹਿਲਾਂ, ਉਹ ਵੀ ਇੰਤਜ਼ਾਰ ਕਰ ਰਹੇ ਨੇ ਵੀ ਇਹਦੇ ਚੋਂ ਨਿਕਲਦਾ ਕੀ ਹੈ। ਔਰ ਅਗਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਤੇ ਕੋਈ ਗੰਭੀਰ ਇਲਜ਼ਾਮ ਆਉਂਦੇ ਨੇ ਤੇ ਗਿਆਨੀ ਹਰਪ੍ਰੀਤ ਸਿੰਘ ਵੀ ਵਿਦਵਾਨ ਆਦਮੀ ਨੇ, ਬੁੱਧੀਜੀਵੀ ਨੇ, ਉਹਨਾਂ ਕੋਲੇ ਵੀ ਅਕਾਲੀ ਦਲ ਦਾ ਕੋਈ ਨਾ ਕੋਈ ਰਾਸ਼ਨ ਸਮਾਨ ਪਾਣੀ ਪਿਆ ਹੋਣਾ, ਉਹ ਵੀ ਕੋਈ ਵੱਡੇ ਖੁਲਾਸੇ ਸ਼੍ਰੋਮਣੀ ਅਕਾਲੀ ਦਲ ਦੇ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਖਾਮੀਆਂ ਦੇ ਕਰ ਸਕਦੇ ਨੇ। ਦੇਖੋ, ਜਦੋਂ ਨੈਤਿਕਤਾ ਦੀ ਲੜਾਈ ਚੱਲਦੀ ਹੈ ਨਾ ਜਾਂ ਜਦੋਂ ਜ਼ੁਬਾਨੀ ਯੁੱਧ ਚੱਲਦਾ, ਫਿਰ ਇਸ ਤਰੀਕੇ ਦੀਆਂ ਇਲਜ਼ਾਮ ਤਰਾਸ਼ੀਆਂ ਸਾਹਮਣੇ ਆਉਂਦੀਆਂ ਹੀ ਨੇ। ਸੋ ਇਸ ਕਰਕੇ ਹਜੇ ਤਾਂ ਇਹ ਸ਼ੁਰੂਆਤ ਹੈ। ਹਾਂ, ਜਿੱਥੋਂ ਤੱਕ ਗੱਲ ਅਕਾਲੀ ਦਲ ਦੀ ਹੈ, ਅਕਾਲੀ ਦਲ ਖੁੱਲ ਕੇ ਗਿਆਨੀ ਹਰਪ੍ਰੀਤ ਸਿੰਘ ਹੁਣਾਂ ਦੇ ਬਾਰੇ ਅਕਾਲੀ ਦਲ ਦੇ ਕਈ ਲੀਡਰ ਖੁੱਲ ਕੇ ਬੋਲਣ ਲੱਗ ਗਏ। ਅਸੀਂ ਇੱਕ ਗੱਲ ਸਮਝੀਏ, ਗਿਆਨੀ ਹਰਪ੍ਰੀਤ ਸਿੰਘ ਜੀ ਹਜੇ ਵੀ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਨੇ, ਉਹਨਾਂ ਨੂੰ ਮੁਅੱਤਲ ਕੀਤਾ ਗਿਆ, ਉਹਨਾਂ ਨੂੰ ਅਹੁਦੇ ਤੋਂ ਬਰਖਾਸਤ ਨਹੀਂ ਕੀਤਾ ਗਿਆ। ਅਗਰ ਕਮੇਟੀ ਦੀ ਰਿਪੋਰਟ 'ਚ ਕੁਝ ਨਹੀਂ ਨਿਕਲਦਾ, ਕਮੇਟੀ ਦੀ ਰਿਪੋਰਟ 'ਚ ਉਹਨਾਂ ਨੂੰ ਕਲੀਨ ਚਿੱਟ ਦਾ ਮਤਲਬ ਉਹਨਾਂ ਦੀ ਬਹਾਲੀ ਦੇ ਤੌਰ ਤੇ ਹੈ। ਸੋ ਜਦੋਂ ਤੱਕ ਕੋਈ ਵਿਅਕਤੀ ਐਡੀ ਵੱਡੀ ਮਾਨਮੱਤੀ ਸ਼ਖਸੀਅਤ ਕਿਸੇ ਤਖਤ ਤੇ ਬੈਠਾ ਹੈ, ਮੈਨੂੰ ਲੱਗਦਾ ਗੁਰੇਜ਼ ਕਰਨ ਦੀ ਲੋੜ ਹੈ। ਇਲਜ਼ਾਮ ਸੱਚੇ ਨੇ, ਝੂਠੇ ਨੇ, ਇਹ ਤਾਂ ਰੱਬ ਜਾਂ ਜਾਂਚ ਜਾਣਦੀ ਹੈ, ਕੋਈ ਜਾਂਚ ਜੂੰਚ ਹੋਊਗੀ ਕਿ ਨਹੀਂ, ਪਰ ਅਕਾਲੀ ਦਲ ਨੂੰ ਇਹਦੇ ਤੋਂ ਬਚਣਾ ਚਾਹੀਦਾ। ਗਿਆਨੀ ਹਰਪ੍ਰੀਤ ਸਿੰਘ ਇਸ ਵਕਤ ਵੱਡਾ ਸਮਰਥਨ ਪੰਜਾਬ ਦੇ ਲੋਕਾਂ ਦਾ ਉਹਨਾਂ ਨੂੰ ਮਿਲ ਰਿਹਾ। ਔਰ ਮੈਂ ਅੱਗੇ ਵੀ ਤੁਹਾਨੂੰ ਕਿਹਾ ਸੀ ਸੰਦੀਪ ਜੀ ਕਿ ਗਿਆਨੀ ਹਰਪ੍ਰੀਤ ਸਿੰਘ ਦਾ ਕੱਦ ਵੱਡਾ ਹੋ ਚੁੱਕਿਆ ਸਿਆਸੀ ਤੌਰ ਤੇ। ਜਿਵੇਂ ਅੰਨਾ ਹਜ਼ਾਰੇ ਅੰਦੋਲਨ ਤੋਂ ਬਾਅਦ ਤਕੜੇ ਹੋਏ ਸੀ, ਅਰਵਿੰਦ kejariwal ਉਸ ਅੰਦੋਲਨ ਤੋਂ ਬਾਅਦ ਤਕੜੇ ਹੋਏ ਤੇ ਉਹਨਾਂ ਨੇ ਆਪਣੀ ਪਾਰਟੀ ਬਣਾਤੀ। ਅੱਜ ਇਹ ਮੰਨ ਕੇ ਚੱਲੋ ਗਿਆਨੀ ਹਰਪ੍ਰੀਤ ਸਿੰਘ ਦਾ ਕੱਦ ਐਡਾ ਵੱਡਾ ਪੰਜਾਬ ਦੀ ਪੰਥਕ ਸਿਆਸਤ ਦੇ ਵਿੱਚ ਹੋ ਚੁੱਕਿਆ ਹੈ ਕਿ ਅਗਰ ਉਹ ਕੱਲ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਚੋਣ ਵੀ ਲੜ ਪੈਣ ਤੇ ਉਹ ਟੱਕਰ ਦੇਣਗੇ ਸੁਖਬੀਰ ਸਿੰਘ badal ਨੂੰ। ਹੁਣ ਅਕਾਲੀ ਦਲ ਦੀ ਪ੍ਰਧਾਨਗੀ ਵੀ ਹੈ ਜਿਹੜੀ, ਉਹ ਮੈਨੂੰ ਲੱਗਦਾ ਇੱਕ ਪਾਸੜ ਨਹੀਂ ਮਿਲਣੀ ਅਗਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਮੁਤਾਬਕ ਮੈਂਬਰਸ਼ਿਪ ਹੋ ਕੇ ਨਵੇਂ ਸਿਰੇ ਤੋਂ ਚੋਣਾਂ ਦੀ ਗੱਲ ਆਉਂਦੀ ਹੈ। ਜੀ ਸੰਦੀਪ।
dalla ਸਾਹਿਬ, ਕਿਤੇ ਅਕਾਲੀ ਦਲ ਨੂੰ ਏਦਾਂ ਤਾਂ ਨਹੀਂ ਲੱਗਦਾ, ਵੈਸੇ ਉਹਨਾਂ ਦੇ ਕੋਲ ਵੀ ਕੋਈ ਸਿਆਸੀ ਮੈਨੇਜਮੈਂਟ ਟੀਮ ਹੋਏਗੀ, ਵੀ ਉਹਨਾਂ ਨੂੰ ਲੱਗਦਾ ਹੋਵੇ ਵੀ ਐਂਟੀ ਇਨਕੰਬੈਂਸੀ ਬਹੁਤ ਹੈ, ਆਪ ਨੂੰ ਵੋਟ ਪੈਣੀ ਨਹੀਂ, congress ਵਾਲੇ ਆਪਸ 'ਚ ਲੜਦੇ ਆ, ਸਾਰਿਆਂ ਨੂੰ ਪਤਾ, ਤੇ ਅਸੀਂ ਜਦੋਂ ਚੋਣ ਮੈਦਾਨ ਦੇ ਵਿੱਚ ਜਾਣਾ ਤੇ ਲੋਕਾਂ ਨੇ ਸਾਡੇ ਨਾਲ ਆ ਜਾਣਾ। ਮੈਨੂੰ ਲੱਗਦਾ ਵੀ ਜਿਸ ਕਦਰ ਉਹ ਇਸ ਪੂਰੇ ਮਾਮਲੇ ਨੂੰ ਬਹੁਤ ਲਾਈਟਲੀ ਲੈ ਰਹੇ ਆ, ਕਿਉਂਕਿ ਅਸੀਂ ਤੁਸੀਂ ਭਾਵ ਕਿ ਤੁਸੀਂ dalla ਸਾਹਿਬ, ਤੁਸੀਂ ਸੀਨੀਅਰ ਪੱਤਰਕਾਰ ਹੋ, ਤੁਸੀਂ ਮੇਰੇ ਤੋਂ ਵੱਧ ਵਿਚਰਦੇ ਹੋ, ਅਸੀਂ ਸੋਸ਼ਲ ਮੀਡੀਆ ਦੇ ਉੱਤੇ ਵੀ ਰਹਿੰਦੇ ਹਾਂ, ਅਸੀਂ ਨਬਜ਼ ਵੀ ਦੇਖਦੇ ਹਾਂ ਵੀ ਲੋਕ ਕਿਹੜਾ ਟੌਪਿਕ ਸੁਣ ਰਹੇ ਆ ਜਾਂ ਲੋਕਾਂ ਦਾ ਝੁਕਾਅ ਕਿੱਧਰ ਹੈ। ਪਰ ਗੱਲ ਇੱਕ ਪੱਕੀ ਹੈ dalla ਸਾਹਿਬ ਕਿ ਲੋਕਾਂ ਦਾ ਝੁਕਾਅ, ਜਿਵੇਂ ਤੁਸੀਂ ਕਿਹਾ, ਉਹ ਗਿਆਨੀ ਹਰਪ੍ਰੀਤ ਸਿੰਘ ਵੱਲ ਹੈ। ਔਰ ਅਗਰ ਅਕਾਲੀ ਦਲ ਸੁਖਬੀਰ ਧੜੇ ਨੂੰ ਇਦਾਂ ਲੱਗਦਾ ਵੀ ਐਂਟੀ ਇਨਕੰਬੈਂਸੀ ਹੈ, congress ਆਪੇ ਧੜੇ ਦੇ ਵਿੱਚ ਵੰਡੀ ਜਾਏਗੀ ਤੇ ਸਾਨੂੰ ਵੋਟ ਸ਼ੇਅਰ ਮਿਲ ਜਾਏਗਾ, ਤੇ ਮੈਨੂੰ ਲੱਗਦਾ ਵੀ ਇਹਦੇ ਵਿੱਚ ਜਿੱਦਾਂ ਤੁਸੀਂ ਕਹਿ ਰਹੇ ਹੋ ਵੀ ਅਗਰ ਜਥੇਦਾਰ ਹਰਪ੍ਰੀਤ ਸਿੰਘ ਆਪਣੀ ਪਾਰਟੀ ਬਣਾ ਕੇ ਫਲੋਟ ਕਰਦੇ ਆ ਤੇ ਇਹ ਬੈਨੀਫਿਟ ਲੈ ਜਾਣਗੇ, ਮੈਨੂੰ ਇਦਾਂ ਲੱਗਦਾ ਕਿ ਅਕਾਲੀ ਦਲ ਇਹ ਸੋਚ ਕੇ ਬੈਠਾ।
ਨਹੀਂ, ਦੇਖੋ, ਗਿਆਨੀ ਹਰਪ੍ਰੀਤ ਸਿੰਘ ਆਪਣੀ ਪਾਰਟੀ ਬਣਾ ਲੈਣਗੇ ਇਹ ਤਾਂ ਨਹੀਂ ਮੈਨੂੰ ਲੱਗਦਾ, ਪਰ ਉਹ ਅਕਾਲੀ ਦਲ ਦੇ ਵਿੱਚ ਪ੍ਰਧਾਨਗੀ ਦੀ ਚੋਣ ਲੜ ਸਕਦੇ ਨੇ ਅਗਰ ਉਹਨਾਂ ਦੇ ਸਮਰਥਕਾਂ ਨੇ ਉਹਨਾਂ ਤੇ ਦਬਾਅ ਪਾਇਆ, ਤੇ ਗਿਆਨੀ ਹਰਪ੍ਰੀਤ ਸਿੰਘ ਨੇ ਇਹ ਗੱਲ ਮੰਨ ਲਈ। ਔਰ ਦੂਸਰਾ
ਸਾਹਿਬ, ਗੱਲ ਉਹੀ ਹੈ ਨਾ ਵੀ ਜੇ ਜਥੇਦਾਰ ਸਾਹਿਬ ਪ੍ਰਧਾਨ ਬਣ ਜਾਂਦੇ ਆ ਅਕਾਲੀ ਦਲ ਦੇ, ਫਿਰ ਤੇ ਅਕਾਲੀ ਦਲ ਦੀ ਕਮਾਂਡ ਉਹਨਾਂ ਦੇ ਹੱਥ 'ਚ ਆ ਜਾਏਗੀ, ਫਿਰ ਸੁਖਬੀਰ ਧੜਾ ਤੇ ਉਹਨਾਂ ਦੇ ਅੰਡਰ ਕੰਮ ਨਹੀਂ ਨਾ ਕਰੇਗਾ, ਕਿਉਂਕਿ ਉਹ ਤੇ ਇਲਜ਼ਾਮ ਲਗਾ ਰਹੇ ਆ ਵੀ ਇਹ ਇਹਨਾਂ ਦਾ ਪਰਿਵਾਰਕ ਮਸਲਾ, ਇਹਨਾਂ ਨੇ ਕੋਠੀ ਲੈ ਲਈ, ਉਹ ਤੇ ਇਹਨਾਂ ਦੇ ਅੰਡਰ ਕੰਮ ਕਰੇਗਾ ਨਹੀਂ। ਭਾਵ ਕਿ 2 ਜਾਂ 3 ਅਕਾਲੀ ਦਲ ਸਾਨੂੰ 2027 ਦੀਆਂ ਚੋਣਾਂ ਦੇ ਵਿੱਚ dalla ਸਾਹਿਬ ਜ਼ਰੂਰ ਵੇਖਣ ਨੂੰ ਮਿਲਣਗੇ।
ਦੇਖੋ, ਮੈਂ ਤੁਹਾਡੀ ਗੱਲ ਨੂੰ ਬਿਲਕੁਲ ਕੱਟਦਾ ਵੀ ਨਹੀਂ, ਪਰ ਹਜੇ ਅਸੀਂ ਥੋੜਾ ਪਿੱਛੇ ਆਈਏ। ਦੇਖੋ, ਹਜੇ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਵੀ ਨੇ। ਕੀ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ 'ਚ ਕੋਈ ਭੂਮਿਕਾ ਅਦਾ ਕਰ ਸਕਦੇ ਨੇ? ਅਗਰ ਅਕਾਲੀ ਦਲ ਦੀ ਮੈਂਬਰਸ਼ਿਪ ਦੀ ਪ੍ਰਕਿਰਿਆ ਚੱਲ ਰਹੀ ਹੋਵੇ ਤੇ ਐਸਜੀਪੀਸੀ ਦੀਆਂ ਚੋਣਾਂ ਆ ਜਾਣ, ਇਹਦਾ ਮਤਲਬ ਹੈ ਫਿਰ ਤਾਂ ਅਕਾਲੀ ਦਲ ਦਾ ਪ੍ਰਧਾਨ ਕੋਈ ਨਹੀਂ, ਫਿਰ ਸਥਿਤੀਆਂ ਵੱਖਰੀਆਂ ਹੋਣਗੀਆਂ। ਗਿਆਨੀ ਹਰਪ੍ਰੀਤ ਸਿੰਘ ਕਿਹਨਾਂ ਦਾ ਸਮਰਥਨ ਕਰਦੇ ਨੇ ਐਸਜੀਪੀਸੀ ਮੈਂਬਰ ਦੀ ਚੋਣ 'ਚ, ਇਹ ਵੀ ਨਿਰਭਰ ਕਰੂਗਾ। ਗਿਆਨੀ ਹਰਪ੍ਰੀਤ ਸਿੰਘ ਅਗਰ 40, 50, 60, 100 ਐਸਜੀਪੀਸੀ ਮੈਂਬਰਾਂ ਦੇ ਸਮਰਥਨ 'ਚ ਖੜ ਜਾਂਦੇ ਨੇ ਤੇ ਦੂਜੇ ਪਾਸੇ ਸੁਖਬੀਰ ਸਿੰਘ badal ਧੜੇ ਦੇ ਮੈਂਬਰ ਕੈਂਡੀਡੇਟ ਹੋਣਗੇ ਤੇ ਮੁਕਾਬਲਾ ਬਣੂਗਾ। ਇਸ ਵਾਰ ਜਿਹੜੀ ਐਸਜੀਪੀਸੀ ਦੀ ਚੋਣ ਹੈ, ਉਹ ਅਕਾਲੀ ਦਲ ਅਗਰ ਜਿੱਤੇਗਾ ਤੇ ਉਵੇਂ ਨਹੀਂ ਜਿੱਤੇਗਾ ਜਿਵੇਂ ਪਹਿਲਾਂ ਜਿੱਤਦਾ ਰਿਹਾ, ਔਰ ਅਕਾਲੀ ਦਲ ਜਿੱਤ ਜਾਏਗਾ ਐਸਜੀਪੀਸੀ ਦੀ ਚੋਣ, ਕਿਉਂਕਿ ਉਹ ਵੀ ਛੇਤੀ ਹੋਣੀਆਂ ਨੇ, ਇਹਦੀ ਵੀ ਗਰੰਟੀ ਕੋਈ ਨਹੀਂ, ਕਿਉਂਕਿ ਇਸ ਵਾਰ ਐਸਜੀਪੀਸੀ ਦੀ ਜਦੋਂ ਚੋਣ ਹੋਣੀ ਹੈ, ਪ੍ਰਕਾਸ਼ ਸਿੰਘ badal ਦੁਨੀਆ 'ਚ ਨਹੀਂ ਹੈ। ਇਹ ਬਹੁਤ ਵੱਡਾ ਫੈਕਟਰ ਹੈ। ਔਰ ਮੈਂ ਇਹ ਨਹੀਂ ਕਹਿੰਦਾ ਕਿ ਗਿਆਨੀ ਹਰਪ੍ਰੀਤ ਸਿੰਘ ਕੋਈ ਅਲੱਗ ਅਕਾਲੀ ਦਲ ਬਣਾ ਲੈਣਗੇ। ਮੈਂ ਇਸ ਸੰਭਾਵਨਾ ਤੇ ਗੱਲ ਕਰ ਰਿਹਾ ਕਿ ਅਗਰ ਅਕਾਲੀ ਦਲ ਦਾ ਪ੍ਰਧਾਨ ਵੋਟਾਂ ਪੈ ਕੇ ਚੁਣਿਆ ਜਾਏਗਾ ਤੇ ਗਿਆਨੀ ਹਰਪ੍ਰੀਤ ਸਿੰਘ ਮਜ਼ਬੂਤ ਦਾਅਵੇਦਾਰ ਬਣ ਗਏ ਨੇ। ਅੱਜ ਅਸੀਂ ਇਹ ਨਹੀਂ ਕਹਿ ਸਕਦੇ ਪੰਜਾਬ 'ਚ ਵੀ ਅਕਾਲੀ ਦਲ 'ਚ ਪ੍ਰਧਾਨ ਬਣਨ ਲਈ ਸੁਖਬੀਰ ਸਿੰਘ badal ਤੋਂ ਬਿਨਾਂ ਹੋਰ ਕੋਈ ਵਿਅਕਤੀ ਨਹੀਂ ਹੈ। ਗਿਆਨੀ ਹਰਪ੍ਰੀਤ ਸਿੰਘ ਉਸ ਸਥਿਤੀ 'ਚ ਬਣ ਰਹੇ ਨੇ ਜਦੋਂ ਲੋਕ ਉਹਨਾਂ ਤੋਂ ਆਸ ਕਰ ਸਕਦੇ ਨੇ ਕਿ ਚੋਣਾਂ ਹੋਣੀਆਂ ਨੇ ਤੇ ਹਰਪ੍ਰੀਤ ਸਿੰਘ ਜੀ ਤੁਸੀਂ ਵੀ ਚੋਣ ਲੜੋ। ਉਹ ਲੜਦੇ ਨੇ ਜਾਂ ਨਹੀਂ ਲੜਦੇ ਬਾਅਦ ਦੀ ਗੱਲ ਹੈ, ਪਰ ਅਗਰ ਉਹ ਲੜਦੇ ਨੇ ਤੇ ਉਹ ਮਜ਼ਬੂਤ ਮੁਕਾਬਲਾ ਦੇਣਗੇ। ਫਿਰ ਜਿੱਤ ਹਾਰ ਤਾਂ ਚੋਣਾਂ 'ਚ ਕਿਸੇ ਨਾ ਕਿਸੇ ਦੀ ਹੁੰਦੀ ਹੈ। ਪਰ ਮੈਂ ਤੁਹਾਨੂੰ ਇਸ ਗੱਲ ਨੂੰ ਇਸ ਕਰਕੇ ਕਰ ਰਿਹਾ ਕਿ ਗਿਆਨੀ ਹਰਪ੍ਰੀਤ ਸਿੰਘ ਪੰਥਕ ਸਿਆਸਤ ਦਾ ਚਿਹਰਾ ਬਣ ਗਏ ਨੇ। ਗੱਲ ਕੀ ਹੈ?
ਬਿਲਕੁਲ।
ਗੱਲ ਕੀ ਹੈ ਵੀ ਕੀ ਇਹ ਤਿੰਨ ਮੈਂਬਰੀ ਕਮੇਟੀ ਉਹਨਾਂ ਦੇ ਖਿਲਾਫ ਕੋਈ ਠੋਸ ਸਬੂਤ ਕੱਢ ਕੇ ਲਿਆਉਂਦੀ ਹੈ, ਕੀ ਉਹਨਾਂ ਨੂੰ ਦੋਸ਼ੀ ਬਣਾ ਦਿੱਤਾ ਜਾਂਦਾ ਹੈ ਜਾਂ ਉਹਨਾਂ ਨੂੰ ਕਲੀਨ ਚਿੱਟ ਦੇ ਦਿੱਤੀ ਜਾਂਦੀ ਹੈ? ਗਿਆਨੀ ਹਰਪ੍ਰੀਤ ਸਿੰਘ ਨੇ ਆਪਣਾ ਫੈਸਲਾ ਉਸ ਕਮੇਟੀ ਦੀ ਰਿਪੋਰਟ ਤੋਂ ਬਾਅਦ ਕਰਨਾ ਹੈ, ਜੋ ਮੈਨੂੰ ਲੱਗ ਰਿਹਾ। ਔਰ ਜਿਹੜਾ ਇੱਕ ਮਹੀਨੇ ਦਾ ਸਮਾਂ ਦਿੱਤਾ ਗਿਆ, ਉਹ ਵੀ ਸ਼ਾਇਦ ਇਸ ਦਬਾਅ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦਿੱਤਾ ਗਿਆ ਹੈ ਕਿ ਅਸੀਂ ਗਿਆਨੀ ਹਰਪ੍ਰੀਤ ਸਿੰਘ ਤੇ ਕੋਈ ਜਲਦੀ ਜਲਦੀ ਫੈਸਲਾ ਨਹੀਂ ਕਰਨਾ। ਉਹ ਇੱਕ ਮਹੀਨਾ ਦਾ ਸਮਾਂ ਕਮੇਟੀ ਨੂੰ ਦੇ ਦਿੱਤਾ ਗਿਆ ਤਾਂ ਕਿ ਕਮੇਟੀ ਹੌਲੀ ਹੌਲੀ ਮੱਠੇ ਮੱਠੇ ਆਪਣਾ ਕੰਮ ਅੱਗੇ ਕਰੇ। ਬਾਕੀ ਦੇਖੋ, ਇਹਦੀ ਵੀ ਕੋਈ ਗਰੰਟੀ ਨਹੀਂ ਕਿ ਇੱਕ ਮਹੀਨੇ ਤੋਂ ਬਾਅਦ ਸਮਾਂ ਹੋਰ ਨਹੀਂ ਵਧਾ ਦਿੱਤਾ ਜਾਏਗਾ। ਇਹਦੀ ਵੀ ਕੋਈ ਗਰੰਟੀ ਨਹੀਂ ਵੀ ਇੱਕ ਮਹੀਨੇ ਬਾਅਦ ਐਸਜੀਪੀਸੀ ਫੇਰ meeting ਕਰੇ ਤੇ ਉਹ ਤਿੰਨ ਮੈਂਬਰੀ ਕਮੇਟੀ ਖਾਰਜ ਕਰ ਦੇ। ਇਸ ਕਰਕੇ ਭਾਵੇਂ ਪੰਥਕ ਸਿਆਸਤ ਹੈ, ਧਰਮ ਦੀ ਸਿਆਸਤ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਿਆਸਤ ਹੈ ਜਾਂ ਪ੍ਰਬੰਧ ਦੀਆਂ ਪ੍ਰਕਿਰਿਆਵਾਂ ਨੇ, ਅਸੀਂ ਕਿਸੇ ਵੀ ਤਰ੍ਹਾਂ ਦੇ ਨਤੀਜੇ ਦੀ ਆਸ ਕਰ ਸਕਦੇ ਹਾਂ। ਸੰਦੀਪ ਜੀ, ਹੁਣ ਮੈਂ ਮਾਘੀ ਮੇਲੇ ਦਾ ਮਾੜਾ ਜਿਹਾ ਜ਼ਿਕਰ ਕਰਦਾ ਜੀ।
ਮੈਂ ਇਹੀ ਗੱਲ ਕਹਿਣ ਲੱਗਿਆ ਸੀਗਾ dalla ਸਾਹਿਬ ਵੀ ਮਾਘੀ ਮੇਲਾ ਆਇਆ ਖੜਾ, ਸਿਆਸੀ ਕਾਨਫਰੰਸ ਹੋਣੀ ਆ ਤੇ ਅਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਹੋਣਾਂ ਨੇ ਐਲਾਨ ਕਰ ਦਿੱਤਾ ਵੀ ਅਸੀਂ ਨਵੀਂ ਪਾਰਟੀ 14 ਜਨਵਰੀ ਵਾਲੇ ਦਿਨ ਸੰਗਤ ਨੂੰ ਸੌਂਪ ਦੇਣੀ ਹੈ। ਉਹਦਾ ਨਾਮ ਵੀ ਲਗਭਗ ਤੈਅ ਹੈ, ਅਕਾਲੀ ਦਲ ਸ਼੍ਰੀ ਅਨੰਦਪੁਰ ਸਾਹਿਬ। ਅਕਾਲੀ ਦਲ ਸ਼੍ਰੀ ਅਨੰਦਪੁਰ ਸਾਹਿਬ ਜਦੋਂ ਬਰਾਬਰ ਦੀ ਟੱਕਰ ਤੇ ਆ ਗਿਆ ਅਕਾਲੀ ਦਲ ਦੇ, ਕਿਉਂਕਿ ਅਮ੍ਰਿਤਪਾਲ ਦਾ ਕਿਸੇ ਵੇਲੇ ਸਮਰਥਨ ਵੀ ਕਰ ਰਹੇ ਸੀ ਲੋਕ ਸਭਾ ਚੋਣਾਂ ਦੇ ਵਿੱਚ, ਫਿਰ ਵਲਟੋਹਾ ਸਾਹਿਬ ਉਹਨਾਂ ਦੇ ਬਰਾਬਰ ਵੀ ਖੜੇ ਹੋ ਗਏ। ਸੋ ਸਥਿਤੀ ਅਕਾਲੀ ਦਲ ਵਾਸਤੇ ਬੜੀ ਅਸਮੰਜਸ ਵਾਲੀ ਆ ਵੀ ਜਿਹਦਾ ਵਿਰੋਧ ਕਰ ਰਹੇ ਸੀ ਉਹ ਬਰਾਬਰ ਤੇ ਆ ਕੇ ਖੜੇ ਹੋ ਗਏ ਆ। ਔਰ ਤਰਸੇਮ ਸਿੰਘ ਉਹਨਾਂ ਦੇ ਫਾਦਰ, ਮੈਂ ਉਹਨਾਂ ਦੀ ਬਾਈਟ ਸੁਣੀ ਆ, ਉਹ ਇਹ ਗੱਲ ਕਹਿੰਦੇ ਆ, ਇਹ ਉਹਨਾਂ ਦੇ ਵਰਡ ਆ, ਮੇਰੇ ਵਰਡ ਨਹੀਂ ਆ, ਇਹ ਤਰਸੇਮ ਸਿੰਘ ਕਹਿੰਦੇ ਆ, ਕਹਿੰਦੇ ਵੀ ਸੁਖਬੀਰ ਬਾਦਲ ਨੇ ਅਕਾਲੀ ਦਲ ਨੂੰ ਬਰਬਾਦ ਕਰਨ ਦੀ ਠਾਣ ਲਈ ਹੋਈ ਹੈ। ਵੀ ਉਹ ਕਹਿੰਦੇ ਵੀ ਜਦ ਤੱਕ ਅਕਾਲੀ ਦਲ ਦਾ ਚੰਗੀ ਤਰ੍ਹਾਂ ਮਲੀਆਮੇਟ ਨਹੀਂ ਹੋ ਜਾਂਦਾ, ਮੈਂ ਪ੍ਰਧਾਨਗੀ ਨਹੀਂ ਛੱਡਣੀ। ਇਹ ਉਹਨਾਂ ਦੇ ਵਰਡ ਹੈ, ਮੇਰੇ ਸ਼ਬਦ ਇਦਾਂ ਹੇਰ ਫੇਰ ਹੋ ਸਕਦਾ, ਪਰ ਉਹਨਾਂ ਦੀ ਸੈਂਸ ਇਹੀ ਸੀ।
ਦੇਖੋ, ਜਿਹੜੀ ਸਿਆਸਤ ਹੈ ਨਾ ਜੀ, ਸਿਆਸਤ ਦੇ ਵਿੱਚ ਕੋਈ ਵੀ ਹੋਣ, ਅਮ੍ਰਿਤਪਾਲ ਸਿੰਘ ਦੇ ਪਿਤਾ ਹੋਣ, ਉਹ ਵੀ ਬਹੁਤ ਵੱਡੇ ਇਲਜ਼ਾਮ ਲਾਉਂਦੇ ਨੇ। ਇਲਜ਼ਾਮ ਸੁਖਬੀਰ ਸਿੰਘ ਬਾਦਲ ਜਾਂ ਦੂਸਰੇ ਅਮ੍ਰਿਤਪਾਲ ਸਿੰਘ ਦੇ ਪਰਿਵਾਰ ਤੇ ਵੀ ਬਹੁਤ ਵੱਡੇ ਲਾਉਂਦੇ ਸੀ, ਵਿਰਸਾ ਸਿੰਘ ਵਲਟੋਹਾ ਵੀ ਬਹੁਤ ਵੱਡੇ ਇਲਜ਼ਾਮ ਲਾਉਂਦੇ ਸੀ। ਪਰ ਮੈਂ ਇੱਕ ਗੱਲ ਦੇਖ ਰਿਹਾ, ਗੱਲਾਂ ਇਹ ਚੱਲ ਰਹੀਆਂ ਨੇ ਕਿ ਅਮ੍ਰਿਤਪਾਲ ਸਿੰਘ ਦੀ ਜਾਂ ਸਰਬਜੀਤ ਸਿੰਘ ਖਾਲਸਾ ਹੋਣੀ ਪਾਰਟੀ ਬਣਾ ਰਹੇ ਨੇ ਤੇ ਪਾਰਟੀ ਦਾ ਨਾਮ ਸ਼੍ਰੋਮਣੀ ਅਕਾਲੀ ਦਲ ਸ਼੍ਰੀ ਅਨੰਦਪੁਰ ਸਾਹਿਬ ਰੱਖ ਸਕਦੇ।
ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਪਾਰਟੀ ਅਕਾਲੀ ਦਲ ਹੋਰ ਬਣ ਸਕਦਾ ਹੈ। ਪਹਿਲਾਂ ਵੀ ਅਕਾਲੀ ਦਲ ਬਣੇ ਨੇ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੀ ਹੈ, ਕਈ ਅਕਾਲੀ ਦਲ ਪੰਜਾਬ ਦੇ ਵਿੱਚ ਪਹਿਲਾਂ ਵੀ ਬਣੇ ਨੇ ਤੇ ਭਵਿੱਖ 'ਚ ਵੀ ਬਣਦੇ ਰਹਿਣੇ ਨੇ। ਪਰ ਅਗਰ ਸ਼੍ਰੋਮਣੀ ਅਕਾਲੀ ਦਲ ਇਹ ਨਵੀਂ ਪਾਰਟੀ, ਜਿਹਨੂੰ ਅਕਾਲੀ ਦਲ ਦੇ ਬਦਲ ਵਜੋਂ ਦਿਖਾਇਆ ਜਾ ਰਿਹਾ ਹੈ, ਅਗਰ ਇਸ ਪਾਰਟੀ ਦੇ ਪ੍ਰਧਾਨ ਅੰਮ੍ਰਿਤਪਾਲ ਸਿੰਘ ਦੇ ਪਿਤਾ ਹੀ ਬਣ ਜਾਂਦੇ ਨੇ, ਤੇ ਫਿਰ ਉਸ ਅਕਾਲੀ ਦਲ ਦੇ ਵਿੱਚ ਤੇ ਇਸ ਅਕਾਲੀ ਦਲ 'ਚ ਫਰਕ ਕੀ ਰਹਿ ਗਿਆ, ਜਿਹਦੇ 'ਚ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀ ਤੇ ਸੁਖਬੀਰ ਸਿੰਘ ਬਾਦਲ ਪ੍ਰਧਾਨ ਸੀ? ਸੋ ਜੇ ਅੰਮ੍ਰਿਤਪਾਲ ਸਿੰਘ ਹੋਣੀ ਪਾਰਟੀ ਬਣਾਉਂਦੇ ਨੇ ਤੇ ਪਾਰਟੀ ਦਾ ਪ੍ਰਧਾਨ ਅੰਮ੍ਰਿਤਪਾਲ ਸਿੰਘ ਦਾ ਪਿਤਾ ਹੀ ਬਣ ਜਾਂਦਾ ਹੈ, ਤੇ ਫਿਰ ਕਿਹੜੀ ਲੜਾਈ ਇਹ ਅਕਾਲੀ ਦਲ ਦੇ ਪ੍ਰਕਾਸ਼ ਸਿੰਘ ਬਾਦਲ ਦੇ ਪਰਿਵਾਰ ਦੇ ਖਿਲਾਫ ਲੜਨਗੇ? ਮਤਲਬ ਫਿਰ ਤਾਂ ਜਿਸ ਰਾਹ ਉਹ ਤੁਰੇ, ਉਸੇ ਰਾਹ ਇਹ ਤੁਰ ਪਏ। ਸੋ ਹਲੇ ਚਲੋ ਇਹਨਾਂ ਨੇ ਐਲਾਨ ਨਹੀਂ ਕੀਤਾ ਵੀ ਪ੍ਰਧਾਨ ਬਣੂ ਕੌਣ, ਮੈਂ ਜੇ ਕਹਿ ਰਿਹਾ। ਸੋ ਗੱਲ ਇਹ ਹੈ ਕਿ ਅਗਰ ਅੰਮ੍ਰਿਤਪਾਲ ਸਿੰਘ ਐਮਪੀ ਹੈ, ਸਰਬਜੀਤ ਸਿੰਘ ਖਾਲਸਾ ਐਮਪੀ ਹੈ, ਭਾਈ ਪ੍ਰਧਾਨ ਆਪਣੇ ਪਰਿਵਾਰਾਂ ਚੋਂ ਬਾਹਰ ਕਿਸੇ ਨੂੰ ਬਣਾਓ। ਜੇ ਤੁਸੀਂ ਵੀ ਪਰਿਵਾਰਾਂ ਚੋਂ ਪ੍ਰਧਾਨ ਚੁਣ ਲਿਆ, ਫਿਰ ਉਸ ਅਕਾਲੀ ਦਲ 'ਚ ਜਿਹਦੇ ਤੇ ਇਹ ਇਲਜ਼ਾਮ ਲਾਉਂਦੇ ਨੇ ਵੀ ਜੀ ਉਹ ਪਰਿਵਾਰਵਾਦੀ ਸਿਆਸਤ ਕਰਦਾ, ਤੇ ਫਿਰ ਫਰਕ ਕੀ ਰਹਿ ਗਿਆ? ਸੋ ਇਸ ਕਰਕੇ ਸੰਦੀਪ ਜੀ, ਮੇਰਾ ਇਹ ਮੰਨਣਾ ਹੈ ਕਿ ਪੰਜਾਬ 'ਚ ਅਕਾਲੀ ਦਲ ਉਹੀ ਪੰਥ ਨੂੰ ਪ੍ਰਵਾਨ ਹੋਊਗਾ ਜਿਹੜਾ ਅਕਾਲੀ ਦਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਚੱਲੇਗਾ, ਜਿਹੜਾ ਅਕਾਲੀ ਦਲ ਗੁਰੂ ਸਾਹਿਬ ਦੀਆਂ ਸਿੱਖਿਆਵਾਂ, ਪ੍ਰੇਰਨਾਵਾਂ ਨੂੰ ਲੈ ਕੇ ਅੱਗੇ ਵਧੇਗਾ, ਉਹ ਕੋਈ ਵੀ ਅਕਾਲੀ ਦਲ ਹੋਵੇ। ਪਰ ਜੇ ਪਰਿਵਾਰਵਾਦ ਹੁਣ ਵੀ ਲੀਡਰਾਂ ਨੇ ਖਤਮ ਨਾ ਕੀਤਾ ਤੇ ਜਿਹੜੇ ਲੋਕ ਨੇ ਉਹਨਾਂ ਨੇ ਵੋਟਾਂ ਨਹੀਂ ਪਾਉਣੀਆਂ। ਲੋਕ ਬਹੁਤ ਜ਼ਿਆਦਾ ਇਸ ਵਕਤ ਜਾਗਰੂਕ ਨੇ, ਭਾਵੇਂ ਸੋਸ਼ਲ ਮੀਡੀਆ ਹੈ, ਭਾਵੇਂ ਟੈਲੀਵਿਜ਼ਨ ਹੈ, ਭਾਵੇਂ ਅਖਬਾਰ ਨੇ, ਲੋਕ ਬਹੁਤ ਜ਼ਿਆਦਾ ਜਾਗਰੂਕ ਹੋ ਚੁੱਕੇ ਨੇ। ਲੋਕ ਆਪਣੀ ਵੋਟ ਨੂੰ ਖਰਾਬ ਨਹੀਂ ਕਰਨਗੇ। ਔਰ ਤੁਸੀਂ ਵੇਖੋ, ਭਾਵੇਂ ਅਕਾਲੀ ਦਲ ਨੂੰ ਇਹ ਲੱਗਦਾ ਹੈ, ਪਿਛਲੇ ਦਿਨਾਂ 'ਚ ਮੈਂ ਅਕਾਲੀ ਲੀਡਰ ਸੁਣਦਾ ਸੀ, ਕਹਿੰਦੇ ਜੀ ਵੋਟਾਂ ਆਪ ਨੂੰ ਪਾ ਦਿਓ, ਨਾ congress ਜਿੱਤਣ ਦੇਣੀ ਹੈ ਨਾ bjp. ਹੁਣ ਅਗਰ ਇਹੀ ਸਥਿਤੀ 27 ਤੱਕ ਪਹੁੰਚ ਗਈ ਵੀ ਨਾ congress ਜਿੱਤਣ ਦੇਣੀ ਹੈ ਨਾ bjp, ਤੇ ਫਿਰ ਜੇ ਆਪ ਨੂੰ ਪਾਓਗੇ ਫਿਰ ਜਿੱਤ ਤਾਂ ਆਪ ਨੇ ਵੀ ਜਾਣਾ ਹੈ। ਇਸ ਕਰਕੇ ਔਰ ਦੂਸਰਾ, ਅਕਾਲੀ ਦਲ ਅਗਰ ਆਪਣੀ ਪੰਥਕ ਵੋਟ ਨੂੰ ਨਾ ਸਾਂਭ ਸਕਿਆ ਤੇ ਜਿਹੜਾ ਪੰਥਕ ਵੋਟਰ ਹੈ ਨਾ ਜੀ ਅਕਾਲੀ ਦਲ ਦਾ, ਉਹ congress ਕਰਕੇ, ਇਸ ਕਰਕੇ congress ਦਾ ਵਿਰੋਧੀ ਹੈ ਵੀ congress ਨੇ 84 ਕਰਾਈ। bjp ਦਾ ਇਸ ਕਰਕੇ ਵਿਰੋਧੀ ਹੋ ਸਕਦਾ ਪੰਥਕ ਵੋਟਰ ਕਿ ਸਾਡੇ ਪੰਥਕ ਹਲਕਿਆਂ ਦੇ ਵਿੱਚੋਂ ਹੀ ਕਿਸਾਨੀ ਨਿਕਲਦੀ ਹੈ ਜ਼ਿਆਦਾਤਰ। ਜ਼ਿਆਦਾਤਰ ਕਿਸਾਨੀ ਜਿਹੜੀ ਹੈ ਉਹ ਪੰਥਕ ਲੋਕਾਂ ਦੇ ਹਿੱਸੇ ਆਈ ਹੈ। ਗੁਰੂ ਨਾਨਕ ਸਾਹਿਬ ਦੀਆਂ ਸਿੱਖਿਆਵਾਂ ਤੇ ਲੋਕ ਹੱਥੀਂ ਕਰਮ ਕਰਦੇ ਨੇ, ਖੇਤੀਬਾੜੀ ਕਰਦੇ ਨੇ। ਹੁਣ ਅਗਰ ਪੰਥਕ ਸਿਆਸਤ ਇਸੇ ਤਰ੍ਹਾਂ ਚੱਲਦੀ ਰਹੀ 27 ਤੱਕ, ਤੇ ਫਿਰ ਜਿਹੜਾ ਪੰਥਕ ਵੋਟਰ ਹੈ ਨਾ ਜੀ, ਉਹ ਸੈਕੂਲਰ ਹੈ, ਉਹ ਧਰਮ ਨਿਰਪੱਖ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ ਤੇ ਚੱਲਣ ਵਾਲਾ ਸਾਡਾ ਜਿਹੜਾ ਮਨੁੱਖ ਹੈ, ਫਿਰ ਉਹ ਕਿਸੇ ਪੰਥਕ ਧਿਰ ਨੂੰ ਪਾ ਦੂ, ਕਿਸੇ ਨਿਰਪੱਖ ਧਿਰ ਨੂੰ ਪਾ ਦੂਗਾ। ਫਿਰ ਜਿਹੜਾ ਨਿਰਪੱਖ ਵੋਟਰ ਹੈ, ਫਿਰ ਉਹ ਅਗਰ congress ਨੂੰ ਨਹੀਂ ਚੁਣਦਾ, bjp ਨੂੰ ਨਹੀਂ ਚੁਣਦਾ, ਉਹਦੇ ਕੋਲੇ ਬਦਲ ਦੇ ਰੂਪ ਦੇ ਵਿੱਚ aam aadmi ਪਾਰਟੀ ਹੈ। ਔਰ 22 ਦੀਆਂ ਚੋਣਾਂ ਦੇ ਵਿੱਚ ਵੀ ਜਦੋਂ ਅਕਾਲੀ ਦਲ ਲਗਾਤਾਰ 15 ਤੋਂ ਬਾਅਦ ਬੇਅਦਬੀਆਂ ਦੇ ਇਲਜ਼ਾਮ ਝੱਲ ਰਿਹਾ ਤੇ ਜਿਹੜਾ ਉਹ ਪੰਥਕ ਵੋਟਰ ਸੀ ਨਾ ਜੀ, ਵੋਟਰ ਸੀ, ਉਹ ਨਿਰਪੱਖ ਧਿਰ ਵੱਲ ਚਲਿਆ ਗਿਆ, aam aadmi ਪਾਰਟੀ ਵੱਲ। ਇਸੇ ਕਰਕੇ aam aadmi ਪਾਰਟੀ ਨੂੰ 92 ਸੀਟਾਂ ਆਈਆਂ। ਔਰ ਭਗਵੰਤ ਮਾਨ ਵੀ ਇੱਕ ਧਰਮ ਨਿਰਪੱਖ ਲੀਡਰ ਹੈ, ਨਾ ਉਹ ਕਿਸੇ ਧਰਮ ਵਿਸ਼ੇਸ਼ ਦੀ ਸਿਆਸਤ ਕਰੇ ਭਗਵੰਤ ਮਾਨ।
ਬਿਲਕੁਲ
ਔਰ ਜਦੋਂ ਕੋਈ ਵਿਅਕਤੀ ਧਰਮ ਵਿਸ਼ੇਸ਼ ਦੀ ਸਿਆਸਤ ਨਹੀਂ ਕਰਦਾ ਤੇ ਉਹ ਨਿਰਪੱਖ ਵੋਟਰਾਂ ਦੀ ਪਸੰਦ ਵੀ ਬਣ ਜਾਂਦਾ। ਇਸ ਕਰਕੇ ਅਕਾਲੀ ਦਲ ਇਹ ਨਾ ਕਵੇ ਵੀ ਵੋਟ ਆਪ ਨੂੰ ਪੈ ਜੇ ਤੇ 27 ਚ ਆਪ ਨੂੰ ਵੋਟਾਂ ਪੈਣੀਆਂ ਨਹੀਂ। ਸੋ ਜੇ ਅਕਾਲੀ ਦਲ ਤਕੜਾ ਨਹੀਂ ਹੁੰਦਾ, ਆਪਣੇ ਏਜੰਡੇ ਤੇ ਵਾਪਸ ਨਹੀਂ ਮੁੜਦਾ, ਤੇ ਫਿਰ ਅਕਾਲੀ ਦਲ ਦੀ ਵੋਟਰ, ਅਕਾਲੀ ਦਲ ਨੂੰ ਵੋਟ ਪਾਉਣ ਵਾਲਾ ਵੋਟਰ ਆਪ ਨੂੰ ਵੀ ਵੋਟਾਂ ਪਾ ਸਕਦਾ। ਮੈਂ ਤੁਹਾਨੂੰ ਅੱਗੇ ਵੀ ਕਈ ਵਾਰੀ ਕਿਹਾ ਸੰਦੀਪ ਜੀ, ਮੈਂ ਤਾਂ ਆਪ ਅਕਾਲੀ ਦਲ ਨੂੰ ਵੋਟਾਂ ਪਾਉਂਦਾ ਰਿਹਾ, ਤੇ ਜੇ ਅਕਾਲੀ ਦਲ ਦੀ ਮਾੜੀ ਸਥਿਤੀ 'ਚ ਰਹੂਗਾ, ਵੋਟ ਤਾਂ ਮੈਂ ਵੀ ਕਿਸੇ ਨਾ ਕਿਸੇ ਨੂੰ ਪਾਉਣੀ ਹੈ ਨਾ।
ਬਿਲਕੁਲ।
ਇਸ ਕਰਕੇ ਲੋਕ ਆਪ ਨੂੰ ਵੀ ਵੋਟਾਂ ਪਾ ਸਕਦੇ ਨੇ 27 ਚ ਦੁਬਾਰਾ। ਇਹ ਬੜਾ ਜ਼ਰੂਰੀ ਹੈ, ਅਕਾਲੀ ਦਲ ਨੇ ਅਗਰ ਆਪਣੀ ਹੋਂਦ ਬਚਾਉਣੀ ਹੈ, ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਇਨ ਬਿਨ ਮੰਨੇ। ਅਗਰ ਕਿਤੇ ਸੰਵਿਧਾਨਿਕ ਦਿੱਕਤ ਹੈ, ਕੋਈ ਚੋਣ ਕਮਿਸ਼ਨ ਦੀ ਦਿੱਕਤ ਹੈ, ਉਹ meeting ਕਰੇ, ਕਾਨੂੰਨੀ ਸਲਾਹ ਲਵੇ, ਵਕੀਲਾਂ ਮਾਹਰਾਂ ਦੀ ਐਕਸਪਰਟ ਦੇ ਨਾਲ ਫੈਸਲੇ ਕਰ ਲਵੇ। ਦੇਖੋ, 7 ਮੈਂਬਰੀ ਕਮੇਟੀ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਨੇ ਹੁਕਮ ਸੁਣਾਇਆ, ਅਕਾਲੀ ਦਲ ਚਾਹਵੇ ਤਾਂ ਵਰਕਿੰਗ ਕਮੇਟੀ ਦੀ meeting 'ਚ 10 ਮੈਂਬਰਾਂ ਨੂੰ ਨਵੀਂ ਕਮੇਟੀ ਬਣਾਉਣ ਲਈ, ਮੈਂਬਰਸ਼ਿਪ ਲਈ 10 ਮੈਂਬਰਾਂ ਦੇ ਨਾਮ ਪ੍ਰਸਤਾਵਿਤ ਕਰ ਦੇਣ ਮੈਂਬਰ, ਉਹਨਾਂ ਦੇ ਵਿੱਚੋਂ 7 ਸਿਲੈਕਟ ਕਰ ਲੈਣ, ਤੇ ਉਹ ਤਾਂ ਕਿਸੇ ਨੇ ਨਹੀਂ ਉਹਨੂੰ ਚੈਲੰਜ ਕਰਨਾ।
dalla ਸਾਹਿਬ, ਇੱਕ ਥੋੜੀ ਹੋਰ ਸ਼ੰਕਾ ਦੂਰ ਕਰਿਓ। ਜਿੱਦਾਂ ਇੱਕ ਤੇ ਬਣ ਗਿਆ ਸੁਧਾਰ ਲਹਿਰ, ਜਿਹਦੇ ਵਿੱਚ ਬੀਬੀ ਜਗੀਰ kaur ਹੈ, ਗੁਰਪ੍ਰਤਾਪ ਸਿੰਘ ਵਡਾਲਾ ਨੇ, ਚੰਦੂ ਮਾਜਰਾ ਨੇ। ਹੁਣ ਜਿੱਦਾਂ ਖਬਰ ਇਹ ਵੀ ਹੈ ਵੀ ਭੂੰਦੜ ਸਾਹਿਬ ਦੇ ਧੜੇ ਦੇ ਕੁਝ ਲੋਕ ਵੀ ਇਹ ਚਾਹੁੰਦੇ ਆ ਵੀ ਇਹ ਅਸਤੀਫਿਆਂ ਵਾਲਾ ਰੌਲਾ ਆਪਾਂ ਖਤਮ ਕਰੀਏ, ਭਾਵ ਕਿ ਤਿੰਨ ਵੱਖਰੀਆਂ ਜਿਹੜੀਆਂ ਸੈਗਮੈਂਟਸ ਬਣ ਗਈਆਂ, ਤਿੰਨ ਧਿਰਾਂ ਬਣ ਗਈਆਂ, ਤੇ ਜੇ ਕਿਤੇ dalla ਸਾਹਿਬ ਇਹ ਤਿੰਨ ਧਿਰਾਂ ਕਿਤੇ 27 ਤੱਕ ਲਿੰਗਰ ਔਨ ਕਰ ਜਾਂਦੀਆਂ, 27 ਤੱਕ ਚਲੀਆਂ ਜਾਂਦੀਆਂ, ਫਿਰ ਤਾਂ ਸਥਿਤੀ ਖਰਾਬ ਹੋਰ ਹੋ ਜੂ।
ਦੇਖੋ, ਮੈਂ ਇਹਨੂੰ ਧੜੇ ਦੇ ਤੌਰ ਤੇ ਤਾਂ ਨਹੀਂ ਦੇਖਦਾ, ਪਰ ਚਲੋ ਜਦੋਂ ਇੱਕ ਵਿਚਾਰ ਆ ਗਿਆ ਕਿ
ਵਿਚਾਰ ਤਿੰਨ ਵਿਚਾਰ ਹੋ ਗਏ ਨਾ, ਵਿਚਾਰਧਾਰਾ ਤਿੰਨ ਹੋ
ਜਦੋਂ ਇਹ ਇੱਕ ਵਿਚਾਰ ਆ ਗਿਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਹੁਕਮ ਨੇ ਉਹ ਸਾਨੂੰ ਮੰਨਣੇ ਪੈਣੇ ਨੇ, ਜਦੋਂ ਸੁਖਬੀਰ ਸਿੰਘ badal ਔਰ ਉਹਨਾਂ ਨਾਲ ਜੁੜੇ ਲੋਕ ਇਹਦੇ ਤੇ ਵਿਚਾਰ ਕਰਦੇ ਨੇ, ਕਈ ਲੋਕ ਕਹਿੰਦੇ ਹੋਣਗੇ ਕਿ ਤੁਰੰਤ ਸਾਨੂੰ ਇਹ ਸਾਰੇ ਹੁਕਮ ਪ੍ਰਵਾਨ ਕਰ ਲੈਣੇ ਚਾਹੀਦੇ ਨੇ। ਕੁਝ ਲੋਕ ਇਲੈਕਸ਼ਨ ਕਮਿਸ਼ਨ ਦਾ, ਸੰਵਿਧਾਨ ਦਾ, ਵਿਧਾਨ ਦਾ ਹਵਾਲਾ ਵੀ ਦਿੰਦੇ ਹੋਣਗੇ ਵੀ ਸਾਡੇ ਲਈ ਸਥਿਤੀ ਕਿਤੇ ਚਿੰਤਾਜਨਕ ਨਾ ਹੋ ਜੇ ਜੀ, ਸਾਡੀ ਪਾਰਟੀ ਦੀ ਕਿਤੇ ਮਾਨਤਾ ਨਾ ਰੱਦ ਹੋ ਜੇ ਜੀ। ਪਰ ਮੈਨੂੰ ਲੱਗਦਾ ਹੈ ਕਿ ਵਰਕਿੰਗ ਕਮੇਟੀ ਦੀ ਬੈਠਕ ਤਾਂ ਹੋਵੇ ਨਾ। ਵਰਕਿੰਗ ਕਮੇਟੀ ਦੀ ਬੈਠਕ 'ਚ ਦੋਹੇ ਧਿਰਾਂ ਦੇ ਵਿਚਾਰਾਂ ਨੂੰ ਸੂਚੀਬੱਧ ਕਰਕੇ, ਉਹਨੂੰ ਕਾਗਜ਼ ਤੇ ਉਤਾਰ ਕੇ, ਵਰਕਿੰਗ ਕਮੇਟੀ ਸਾਰਿਆਂ ਧਿਰਾਂ ਦੀ ਰਾਏ ਕਿ ਜੀ ਵਿਧਾਨਕ ਤੌਰ ਤੇ, ਸੰਵਿਧਾਨਿਕ ਤੌਰ ਤੇ ਚੋਣ ਕਮਿਸ਼ਨ ਵੱਲੋਂ ਆਹ ਖਤਰੇ ਹੋ ਸਕਦੇ ਨੇ, ਵਰਕਿੰਗ ਕਮੇਟੀ ਉਹ ਸਾਰੀਆਂ ਚੀਜ਼ਾਂ ਲਿਖ ਕੇ ਜਥੇਦਾਰ ਸਾਹਿਬ ਕੋਲ ਲੈ ਜੇ, ਜਥੇਦਾਰ ਸਾਹਿਬ ਸਲਾਹ ਲੈ ਲੈਣਗੇ ਤੇ ਉਸ ਤੋਂ ਬਾਅਦ ਇਹਦੇ ਫੈਸਲਾ ਹੋ ਸਕਦਾ ਹੈ। ਅਗਰ ਤੁਸੀਂ ਕੋਈ ਗੱਲ ਨਹੀਂ ਕਰਨਾ ਚਾਹੁੰਦੇ, ਤੁਸੀਂ meeting ਕਰਕੇ ਘੱਟੋ ਘੱਟ ਉਸ ਗੱਲ ਨੂੰ ਵਿਚਾਰ ਕਰਕੇ ਆਪਣੇ ਸ਼ੰਕੇ ਲੈ ਕੇ ਉਸ ਵਿਅਕਤੀ ਕੋਲ ਚਲੇ ਜਾਓ, ਜਥੇਦਾਰ ਸਾਹਿਬ ਨੇ, ਜਿਹੜੇ ਮੁੱਖ ਸ਼੍ਰੀ ਅਕਾਲ ਤਖਤ ਸਾਹਿਬ ਦੇ ਮੁੱਖ ਜਥੇਦਾਰ ਨੇ, ਉਹਨਾਂ ਕੋਲੇ ਚਲੇ ਜਾਓ, ਉਹ ਆਪ ਹੀ ਹੱਲ ਕੱਢ ਦੇਣਗੇ। ਮੇਰੇ ਕਹਿਣ ਦਾ ਮਤਲਬ ਹੈ, ਜਦੋਂ ਜਦੋਂ ਤੁਹਾਨੂੰ ਦੂਸਰੀ ਧਿਰ ਵਾਲੇ ਪਾਸਿਓਂ ਇਹ ਸੁਨੇਹਾ ਹੀ ਨਾ ਆਵੇ ਕਿ ਕੀ ਉਹ ਹਕੀਕਤ 'ਚ ਸਾਰਾ ਕੁਝ ਕਰਨਾ ਚਾਹ ਰਹੇ ਨੇ ਜਾਂ ਨਹੀਂ, ਤੇ ਸਥਿਤੀ ਭੰਬਲ ਭੂਸੇ ਵਾਲੀ ਬਣਦੀ ਹੈ। ਮੈਂ ਨਹੀਂ ਕਹਿੰਦਾ ਵੀ ਸੁਖਬੀਰ ਸਿੰਘ badal ਨਾਲ ਜੁੜੇ ਲੀਡਰ ਨੇ ਜਿਹੜੇ, ਉਹ ਨਹੀਂ ਮੰਨਦੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ, ਉਹ ਮੰਨਦੇ ਆ। ਉਹਨਾਂ ਨੇ ਸਜ਼ਾ ਭੁਗਤੀ ਦੇਖੋ ਸਾਰਿਆਂ ਨੇ, ਔਰ ਪੂਰੀ ਸ਼ਰਧਾ ਨਾਲ ਸਜ਼ਾ ਭੁਗਤੀ। ਨਾ ਸੁਖਬੀਰ badal ਤੇ ਕੋਈ ਸਵਾਲ ਹੈ, ਨਾ ਦੂਜਿਆਂ ਤੇ ਕੋਈ ਸਵਾਲ ਹੈ। ਸਵਾਲ ਤਾਂ ਇਹ ਹੈ ਵੀ ਅਗਰ ਕੋਈ ਸ਼ੰਕੇ ਨੇ ਤੇ ਵਰਕਿੰਗ ਕਮੇਟੀ 'ਚ ਬਹਿ ਕੇ ਕਾਗਜ਼ ਤੇ ਉੱਕਰ ਲਓ ਤੇ ਜਥੇਦਾਰ ਸਾਹਿਬ ਕੋਲ ਚਲੇ ਜਾਓ। ਸੋ ਜਦੋਂ ਮਾਮਲੇ ਲਟਕਾ ਲਏ ਜਾਂਦੇ ਨੇ, ਫਿਰ ਉਹਦੇ ਤੇ ਲੋਕਾਂ ਦੀਆਂ ਗੱਲਾਂ ਸ਼ੁਰੂ ਹੋ ਜਾਂਦੀਆਂ ਨੇ, ਫਿਰ ਵਿਰੋਧੀ ਧਿਰਾਂ ਦੇ ਹਮਲੇ ਸ਼ੁਰੂ ਹੋ ਜਾਂਦੇ ਨੇ। ਔਰ ਜਿਨ੍ਹਾਂ ਨੂੰ ਅਸੀਂ ਪਹਿਲਾਂ ਬਾਗੀ ਕਹਿੰਦੇ ਸੀ ਜਾਂ ਸੁਧਾਰ ਲਹਿਰ ਵਾਲੇ ਲੀਡਰ ਕਹਿ ਦਈਏ, ਉਹਨਾਂ ਨੇ ਤਾਂ ਸੁਧਾਰ ਲਹਿਰ ਭੰਗ ਹੀ ਕਰਤੀ। ਹੁਣ ਇਹ ਵੀ ਸੰਭਵ ਹੈ ਕਿ ਅਗਰ ਅਗਲੇ 1-2 ਦਿਨਾਂ ਦੇ ਵਿੱਚ ਮਸਲਾ ਨਹੀਂ ਨਿਬੜਦਾ, ਉਹ ਵੀ ਸਾਰੇ ਇਕੱਠੇ ਹੋ ਕੇ ਦੁਬਾਰਾ ਜਥੇਦਾਰ ਸਾਹਿਬ ਕੋਲ ਜਾ ਸਕਦੇ ਨੇ ਵੀ ਜਥੇਦਾਰ ਸਾਹਿਬ, ਹੁਣ ਦੱਸੋ ਜੀ ਅਸੀਂ ਕੀ ਕਰੀਏ, ਸਾਨੂੰ ਕੋਈ ਹੁਕਮ ਲਾਓ ਵੀ ਨਾ ਤਾਂ ਮੈਂਬਰਸ਼ਿਪ ਸ਼ੁਰੂ ਹੋਈ ਹੈ, ਨਾ ਵਰਕਿੰਗ ਕਮੇਟੀ ਦੀ ਬੈਠਕ ਹੋ ਰਹੀ ਹੈ, ਬਲਕਿ ਜਿਹੜਾ ਉਹ ਧੜਾ ਜਿਹਨੂੰ ਸਜ਼ਾ ਲੱਗੀ ਸੀ ਉਹ ਤਾਂ ਮਾਘੀ ਦੀ ਕਾਨਫਰੰਸ ਦੀ ਤਿਆਰੀ 'ਚ ਰੁੱਝ ਗਿਆ। ਹਾਲਾਂਕਿ ਮਾਘੀ ਦੀ ਕਾਨਫਰੰਸ ਤਾਂ ਸਾਰੇ ਅਕਾਲੀ ਦਲ ਨੇ ਕਰਨੀ ਹੈ, ਪਰ ਅਗਰ ਮਾਘੀ ਦੀ ਕਾਨਫਰੰਸ ਮੌਕੇ ਉਹ ਸਾਰੇ ਲੀਡਰ ਸ਼ਾਮਲ ਰਹਿੰਦੇ ਨੇ ਜਿਨ੍ਹਾਂ ਨੇ ਸਜ਼ਾ ਭੁਗਤੀ ਹੈ, ਤੇ ਫਿਰ ਲੋਕ ਉੱਥੇ ਸਵਾਲ ਕਰਨਗੇ ਕਿ ਤੁਸੀਂ ਵਰਕਿੰਗ ਕਮੇਟੀ ਕਿਉਂ ਨਹੀਂ ਬੁਲਾਈ, ਤੁਸੀਂ 7 ਮੈਂਬਰੀ ਕਿਉਂ ਨਹੀਂ ਮੰਨੀ। ਇਸ ਕਰਕੇ ਸਨਮਾਨਜਨਕ ਤਰੀਕੇ ਨਾਲ ਅਕਾਲੀ ਦਲ ਦੀ ਉਹ ਲੀਡਰਸ਼ਿਪ ਜਿਹਨੇ ਸਜ਼ਾ ਭੁਗਤੀ ਹੈ, ਉਹਨੂੰ ਸਨਮਾਨਜਨਕ ਤਰੀਕੇ ਦੇ ਨਾਲ ਸਾਰੀਆਂ ਮੰਗਾਂ ਮੰਨਣੀਆਂ ਚਾਹੀਦੀਆਂ ਨੇ, ਜਾਂ ਉਹ ਜਥੇਦਾਰ ਸਾਹਿਬ ਕੋਲੇ ਪੇਸ਼ ਹੋ ਕੇ ਆਪਣੇ ਆਪਣੇ ਸ਼ੰਕੇ ਦੱਸਣ ਵੀ ਸਾਨੂੰ ਕਿਸ ਤਰ੍ਹਾਂ ਦਾ ਖਤਰਾ ਹੈ। ਔਰ ਜਿੱਥੋਂ ਤੱਕ ਗੱਲ ਬਲਵਿੰਦਰ ਸਿੰਘ ਭੁੰਦੜ ਹੋਣਾਂ ਦੀ, ਉਹ ਬੜੇ ਸਿਆਣੇ ਮਨੁੱਖ ਨੇ, ਚੰਗੇ ਪੋਲੀਟੀਸ਼ੀਅਨ ਨੇ, ਬਾਕੀ ਵੀ ਸਿਆਣੇ ਨੇ, ਪਰ ਉਹ ਵੀ ਤਾਂ ਵਰਕਿੰਗ ਕਮੇਟੀ ਦਾ ਹਿੱਸਾ ਨੇ।
ਬਿਲਕੁਲ।
ਉਹ ਵੀ ਵਰਕਿੰਗ ਕਮੇਟੀ ਦਾ ਹਿੱਸਾ ਨੇ। ਸੋ ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਕਿ ਅਕਾਲੀ ਦਲ ਦੇ ਲੀਡਰਾਂ ਦੀ ਜੋ ਸਥਿਤੀ ਹੈ, ਉਹਨਾਂ ਦੀ ਮਨੋਦਸ਼ਾ ਕੀ ਹੈ, ਉਹਨਾਂ ਦੀ ਮਨੋਦਸ਼ਾ ਦਾ ਪੂਰਾ ਵਿਵਰਣ ਬਿਉਰਾ ਆਮ ਲੋਕਾਂ ਤੱਕ ਨਹੀਂ ਪਹੁੰਚ ਰਿਹਾ। ਉਹਨਾਂ ਦੀ ਸਥਿਤੀ ਅਸੀਂ ਨਹੀਂ ਸਮਝ ਪਾ ਰਹੇ, ਤਾਂ ਹੀ ਆਹ ਸਥਿਤੀਆਂ ਬਣੀਆਂ ਨੇ। ਹੁਣ ਜਾਂ ਤਾਂ ਉਹ ਸਥਿਤੀ ਸਮਝਾ ਦੇਣ, ਉਹ ਸਥਿਤੀ ਸਮਝ ਆਊਗੀ ਜਦੋਂ ਵਰਕਿੰਗ ਕਮੇਟੀ ਦੀ ਬੈਠਕ ਕਰਨਗੇ, ਜਾਂ ਕੋਈ ਪ੍ਰੈਸ ਨੋਟ ਹੀ ਜਾਰੀ ਕਰ ਦੇਣ। ਫਿਰ ਜਦੋਂ ਡਾਕਟਰ ਦਲਜੀਤ ਚੀਮਾ ਨੇ ਆਪ ਕਹਿਤਾ ਆਪਣੇ ਮੂੰਹੋਂ ਵੀ ਅਸੀਂ ਵਰਕਿੰਗ ਕਮੇਟੀ ਬੁਲਾ ਰਹੇ ਹਾਂ ਸ਼ਹੀਦੀ ਦਿਹਾੜੇ ਤੋਂ ਬਾਅਦ, ਸ਼ਹੀਦੀ ਦਿਨਾਂ ਤੋਂ ਬਾਅਦ, ਫਿਰ ਵੀ ਵਰਕਿੰਗ ਕਮੇਟੀ ਦੀ ਬੈਠਕ ਨਾ ਹੋਣਾ, ਹੁਣ ਕੋਈ ਕਰੇ ਤਾਂ ਕੀ ਕਰੇ ਜੀ? ਅਕਾਲੀ ਦਲ ਦੇ ਲੀਡਰ ਜਿਹੜੀ ਗੱਲ ਆਪਣੇ ਮੂੰਹੋਂ ਕਹਿੰਦੇ ਨੇ, ਉਹਨੂੰ ਪ੍ਰਵਾਨ ਜ਼ਰੂਰ ਚੜ੍ਹਾਓ, ਇਹ ਜ਼ਰੂਰੀ ਹੈ।
Dalla ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੱਤਾ ਔਰ ਉਹਨਾਂ ਸਾਰੇ ਦਰਸ਼ਕਾਂ ਦਾ ਧੰਨਵਾਦ ਜਿਹੜੇ ਸਾਡੇ ਪ੍ਰੋਗਰਾਮ ਨੂੰ ਪਸੰਦ ਕਰਦੇ ਆ, ਸ਼ੇਅਰ ਕਰਦੇ, ਲਾਈਕ ਕਰਦੇ ਤੇ ਕਮੈਂਟ ਕਰਦੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ, ਭਾਵੇਂ ਸ਼੍ਰੋਮਣੀ ਅਕਾਲੀ ਦਲ ਨੇ, ਭਾਵੇਂ ਸੁਧਾਰ ਲਹਿਰ ਜਾਂ aam aadmi ਪਾਰਟੀ, ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ। ਤੁਸੀਂ ਆਪਣਾ ਪੱਖ ਸਾਡੇ ਤੱਕ ਭੇਜ ਸਕਦੇ ਹੋ, ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।